ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਨਕਪੁਰੀ ਸਾਹਿਬ ਤੋਂ ਬਾਬਾ ਬਚਨ ਸਿੰਘ ਜੀ, ਬਾਬਾ ਗੁਰਜੰਟ ਸਿੰਘ ਦੀ ਅਗਵਾਈ ਹੇਠ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਇੱਥੋਂ ਸੇਵਾ ਜਾ ਰਹੀ ਆ। ਸੱਤ ਟਰੱਕ ਖਾਦ ਬੀਜ ਦੇ ਭਰ ਕੇ ਇੱਥੋਂ ਜਾ ਰਹੇ ਨੇ, ਟਰੈਕਟਰ ਜਾ ਰਹੇ ਨੇ। ਗੱਲਬਾਤ ਕਰ ਜਾ ਰਿਹਾ ਹੈ ਬਾਬਾ ਚੰਦਨ ਸਿੰਘ ਜੀ, ਬਾਬਾ ਗੁਰਜੰਟ ਸਿੰਘ ਦੀ ਅਗਵਾਈ ਹੇਠ ਔਰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਪਾਇਆ ਜਾ ਰਿਹਾ ਵਾ। ਸਾਰੀ ਜਾਣਕਾਰੀ ਆਪ ਜੀ ਨੂੰ ਅਸੀਂ ਦਿੰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਅਹ ਕਿੰਨੀ ਸੇਵਾ ਜਾ ਰਹੀ ਹੈ ਇੱਥੋਂ, ਕਿੰਨੇ ਟਰੱਕ ਜਾ ਰਹੇ ਨੇ ਔਰ ਕਦੋਂ ਤੋਂ ਸੇਵਾ ਚੱਲ ਰਹੀ ਹੈ?
ਪੰਜਾਬ ਦੇ ਵਿੱਚ ਪਿਛਲੇ ਦਿਨੀ ਹੜ੍ਹ ਆਏ ਸੀ। ਹੜ੍ਹ ਆਉਣ ਤੋਂ ਉਪਰੰਤ ਉਸੇ ਵੇਲੇ ਹੀ ਸਤਿਕਾਰਯੋਗ ਬਾਬਾ ਬਚਨ ਸਿੰਘ ਜੀ ਤਿੰਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਾਨਕਪੁਰੀ ਟਾਂਡਾ ਸਾਹਿਬ ਤੋਂ ਬਾਬਾ ਜੀ ਬਾਬਾ ਗੁਰਜੰਟ ਸਿੰਘ ਜੀ ਹੋਣੀ ਔਰ ਨਾਨਕ ਮਾਤਾ ਸਾਹਿਬ ਤੋਂ ਬਾਬਾ ਰਵਿੰਦਰ ਸਿੰਘ ਜੀ ਸੰਗਤਾਂ ਨੂੰ ਨਾਲ ਲੈ ਕੇ ਪੰਜਾਬ ਵਿੱਚ ਜਾ ਕੇ ਸਾਰੇ ਹਾਲਾਤ ਵੇਖ ਕੇ ਉੱਥੇ ਜਿਸ ਤਰ੍ਹਾਂ ਵੀ ਸੇਵਾਵਾਂ ਉਸੇ ਤਰ੍ਹਾਂ ਸ- ਉਸੇ ਟਾਈਮ ਤੋਂ ਅੱਜ ਤੱਕ ਚੱਲ ਰਹੀਆਂ ਨੇ। ਜਿਸ ਤਰ੍ਹਾਂ ਉਸ ਟਾਈਮ 'ਤੇ ਜਿਹੜੀਆਂ ਸੇਵਾਵਾਂ ਦੀ ਲੋੜ ਸੀ, ਸਭ ਤੋਂ ਪਹਿਲਾਂ ਉਸ ਇਲਾਕੇ ਦੇ ਵਿੱਚ ਪਸ਼ੂਆਂ ਦੀ ਦਵਾਈ ਵਾਸਤੇ ਜਿਹੜੇ ਕੈਂਪ ਲਾਏ ਗਏ ਪਿੰਡ ਪਿੰਡ ਜਾ ਕੇ ਔਰ ਇਨਸਾਨਾਂ ਦੀ ਦਵਾਈ ਵਾਸਤੇ ਕੈਂਪ ਲਾਏ ਗਏ, ਉਹ ਲਗਭਗ ਅੱਠ ਦਿਨ ਕੈਂਪ ਚੱਲਦੇ ਰਹੇ ਔਰ ਪਿੰਡ ਪਿੰਡ ਜਾ ਕੇ ਇਹ ਸੇਵਾਵਾਂ ਜਿਹੜੀਆਂ ਸੀ ਮਹਾਂਪੁਰਖਾਂ ਵੱਲੋਂ ਯੂਪੀ Uttrakhand ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤੀਆਂ ਗਈਆਂ। ਉਸ ਤੋਂ ਬਾਅਦ ਦੇ ਵਿੱਚ ਨਾਲ ਦੀ ਨਾਲ ਜਿਹੜਾ ਲੰਗਰ ਦੀ ਸੇਵਾ ਸੀ, ਲੰਗਰ ਦੀਆਂ ਰਸਤਾਂ ਵੀ ਪਹੁੰਚਾਈਆਂ ਗਈਆਂ ਜਿੱਥੇ ਜਿੱਥੇ ਜ਼ਰੂਰਤ ਸੀ। ਫਿਰ ਉੱਥੇ ਸੰਗਤਾਂ ਦੇ ਨਾਲ ਗੱਲਬਾਤ ਕਰਕੇ ਬਾਬਾ ਜੀ ਹੋਣੀ ਇਸ ਇਲਾਕੇ ਦੇ ਜਿਹੜੇ ਸੰਗਤ ਸੀ ਉਹਨਾਂ ਨੂੰ ਨਾਲ ਲੈ ਕੇ ਔਰ ਬਾਬਾ ਜੀ ਹੁਣਾਂ ਨੇ ਉਸੇ ਵੇਲੇ ਇਹ ਗੱਲ ਕਹੀ ਸੀ ਵੀ ਇਹ ਸੇਵਾ ਆਪਾਂ ਦੋ ਚਾਰ ਦਿਨ ਵਾਸਤੇ ਨਹੀਂ, ਸੇਵਾ ਲੰਮੀ ਚੱਲੇਗੀ। ਔਰ ਉੱਥੋਂ ਦੀ ਇਲਾਕੇ ਦੇ ਵਿੱਚ ਪਿੰਡ ਪਿੰਡ ਜਾ ਕੇ ਪਿੰਡ ਦੇ ਮੋਹਤਬਾਰਾਂ ਨੂੰ ਇਕੱਠੇ ਕਰਕੇ, ਪਿੰਡ ਦੇ ਸੰਗਤ ਨੂੰ ਇਕੱਠੀ ਕਰਕੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾ ਸੀ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੀ ਕੀ ਸੇਵਾ ਕੀਤੀ ਜਾਣੀ ਚਾਹੀਦੀ, ਤੇ ਉਹਨਾਂ ਨੇ ਕਿਹਾ ਸੀ ਵੀ ਸਾਡੀ ਧਾਨ ਦੀ ਫਸਲ ਪੂਰੀ ਖਤਮ ਹੋ ਗਈ ਹੈ। ਦਾਸ ਵੀ ਨਾਲ ਗਿਆ ਸੀ, ਸਾਰੇ ਇਲਾਕੇ ਦੇ ਵਿੱਚ ਬਾਬਾ ਜੀ ਹੁਣੀ ਘੁੰਮ ਕੇ ਵੇਖ ਕੇ ਆਏ ਔਰ ਸਾਰੀਆਂ ਸੰਗਤਾਂ ਆਪ ਜਾਣਦੇ ਹੋ ਕਿ ਕਣਕ ਝੋਨਾ ਜਿਹੜਾ ਸੀ ਬਿਲਕੁਲ ਖਤਮ ਹੋ ਚੌਂਤੀ ਸੌ ਏਕੜ ਦਾ ਰਕਬਾ ਜਿਹੜਾ।
ਅੱਛਾ ਜੀ।
ਹਾਂਜੀ, ਉਹਨਾਂ ਦੀਆਂ ਪੂਰੀਆਂ ਲਿਸਟਾਂ ਬਾਬਾ ਜੀ ਕੋਲ, ਪੂਰਾ ਰਕਬਾ, ਪੂਰੇ ਪਿੰਡ ਪਿੰਡ ਦੇ ਵਿੱਚੋਂ ਕਿੰਨੀ ਜ਼ਮੀਨ ਹੈ, ਕਿੰਨੇ ਕਿਸਾਨ ਹੈ, ਕਿਹੜੇ ਕਿਸਾਨ ਕੋਲ ਕਿੰਨੀ ਜ਼ਮੀਨ ਹੈ, ਫੋਨ ਨੰਬਰ ਪੂਰਾ ਬਾਬਾ ਜੀ ਹੋਣਾ ਕੋਲ ਉਹਨਾਂ ਦਾ ਰਕਬਾ ਜਿਹੜਾ ਹੈ ਜਾਂ ਲਿਸਟਾਂ ਪੂਰੀਆਂ ਬਾਬਾ ਜੀ ਹੋਣਾ ਕੋਲ ਆ ਗਈਆਂ। ਉਸ ਤਰੀਕੇ ਨਾਲ ਉੱਥੇ ਸੇਵਾਵਾਂ ਕੀਤੀਆਂ ਜਾਣੀਆਂ। ਔਰ ਬਾਬਾ ਜੀ ਹੋਣਾ ਨੇ ਇਹ ਇੱਕ ਅਪੀਲ ਕੀਤੀ ਸੀ ਸੰਗਤ ਨੂੰ ਕਿ ਇਹ ਹੜ੍ਹ ਦੇ ਨਾਲ ਜਿਹੜੇ ਪ੍ਰਭਾਵਿਤ ਸੰਗਤ ਹੋਈ ਹੈ ਉਹਨਾਂ ਵਾਸਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੀ ਸੇਵਾ ਵਾਸਤੇ ਅੱਗੇ ਆਈਏ ਅਤੇ ਅੱਗੇ ਅੱਗੇ ਸੇਵਾ ਕਰੀਏ। ਸੋ ਅਸੀਂ ਧੰਨਵਾਦ ਵੀ ਕਰਦੇ ਹਾਂ ਸਤਿਕਾਰਯੋਗ ਬਾਬਾ ਬਚਨ ਸਿੰਘ ਜੀ ਹੋਣਾ ਵੱਲੋਂ ਯੂਪੀ ਅਤੇ Uttrakhand ਦੀ ਸੰਗਤ ਦਾ ਕਿ ਬਾਬਾ ਜੀ ਦੀ ਇੱਕ ਅਪੀਲ ਕਰਨ ਦੇ ਨਾਲ ਵੱਧ ਚੜ੍ਹ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆ ਕੇ ਸੇਵਾ ਦੇ ਵਿੱਚ ਯੋਗਦਾਨ ਪਾਇਆ ਗਿਆ। ਇਹ ਨਹੀਂ ਕਿ ਪਿੰਡ-ਪਿੰਡ ਜਾ ਕੇ ਬਾਬਾ ਜੀ ਹੋਣਾ ਨੇ ਉਗਰਾਹੀ ਕੀਤੀ ਹੈ, ਉਗਰਾਹੀ ਕਿਤੇ ਨਹੀਂ ਕੀਤੀ ਗਈ, ਕੇਵਲ ਇੱਕ ਅਪੀਲ ਜ਼ਰੂਰ ਕੀਤੀ ਗਈ ਸੀ ਕਿ ਆਪਾਂ ਇਹ ਸੇਵਾਵਾਂ ਕਰਨੀਆਂ ਨੇ ਔਰ।
ਜਿੰਨੀ ਕੁ ਆਪਾਂ ਉੱਥੇ ਸੇਵਾ ਦੀ ਅਪੀਲ ਕੀਤੀ ਸੀ ਵੀ ਉੱਥੇ ਕੋਈ ਕਾਰ ਸੇਵਾ ਵੱਲੋਂ, ਕਿਉਂਕਿ ਕਾਰ ਸੇਵਾ ਵੀ ਸੰਗਤ ਦੇ ਸਹਿਯੋਗ ਨਾਲ ਚੱਲਦੀ ਹੈ, ਜੋ ਕੁਛ ਹੈ ਸੰਗਤ ਦਾ ਹੈ, ਵੀ ਉੱਥੇ ਬਿਜਾਈ ਕਰਨੀ ਹੈ, ਔਰ ਜਿੰਨੀ ਕੁ ਉਮੀਦ ਸੀ ਉਦੋਂ ਵੱਧ ਸੰਗਤਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ। ਮੈਂ ਬਾਬਾ ਜੀ ਹੋਣਾ ਵੱਲੋਂ ਯੂਪੀ ਅਤੇ Uttrakhand ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ, ਕਿਉਂਕਿ ਬਾਬਾ ਜੀ ਦੀ ਇੱਕ ਬੇਨਤੀ ਨੂੰ, ਅਪੀਲ ਨੂੰ ਮੰਨ ਕੇ ਸੰਗਤਾਂ ਨੇ ਵੱਧ ਚੜ੍ਹ ਕੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਅੱਗੇ ਆ ਕੇ ਵੱਡਾ ਯੋਗਦਾਨ ਪਾਇਆ ਹੈ। ਔਰ ਏਡੀ ਵੱਡੀ ਸੇਵਾ ਤਾਂ ਹੈ, ਨਾਨਕਪੁਰੀ ਟਾਂਡਾ ਸਾਹਿਬ ਦੇ ਨਾਲ ਵੱਡਾ ਇਲਾਕਾ ਜੁੜਿਆ ਹੋਇਆ। ਇਸ ਤੋਂ ਬਾਅਦ ਪੂਰਨਪੁਰ ਦਾ ਬਹੁਤ ਵੱਡਾ ਸਾਡਾ ਸਿੱਖ ਏਰੀਆ ਹੈ, ਪੂਰਨਪੁਰ ਦੀ ਸੰਗਤ ਦੇ ਵੱਲੋਂ ਬਹੁਤ ਵੱਡਾ ਯੋਗਦਾਨ ਹੈ। ਕੰਡਿਆਲਾ ਘਾਟ ਤੋਂ ਬਾਬਾ ਕਾਲਾ ਸਿੰਘ ਜੀ ਸਤਿਕਾਰਯੋਗ, ਉਹਨਾਂ ਵੱਲੋਂ ਉਸ ਇਲਾਕੇ ਦੇ ਵਿੱਚੋਂ ਸੰਗਤ ਵੱਲੋਂ ਸੇਵਾ ਭੇਜੀ ਗਈ ਹੈ। ਦਿਨੇਸ਼ਪੁਰ ਤੋਂ ਸੇਵਾ ਭੇਜੀ ਗਈ ਹੈ। ਪੰਜਾਬ ਦੇ ਵਿੱਚ ਕਟਾਣਾ ਸਾਹਿਬ ਤੋਂ, ਮਊ ਸਾਹਿਬ ਤੋਂ ਬਾਬਾ ਨਿਰਮਲ ਸਿੰਘ ਜੀ ਹੈ, ਬਾਬਾ ਲੱਕੀ ਜੀ ਨੇ, ਔਰ ਨੀਮਸਰ ਤੋਂ ਵੀ ਬਾਬਾ ਜੀ ਹੋਣਾ ਵੱਲੋਂ, ਬਾਬਾ ਨਿਰਮਲ ਸਿੰਘ ਜੀ ਹੋਣਾ ਵੱਲੋਂ ਇਸ ਇਲਾਕੇ ਦੇ ਵਿੱਚ ਜਿਹੜੀ ਸੇਵਾ ਪੰਜਾਬ ਦੇ ਵਿੱਚ ਭੇਜੀ ਜਾਣੀ ਹੈ। ਦਿਨੇਸ਼ਪੁਰ ਤੋਂ ਬਾਬਾ ਗੁਰਦੇਵ ਸਿੰਘ ਹੋਣਾ ਨੇ ਆਪਣੇ ਇਲਾਕੇ ਵਿੱਚੋਂ ਸੇਵਾ ਭੇਜੀ ਹੈ। ਕਰਨਾਲ ਬਾਬਾ ਸੁੱਖਾ ਸਿੰਘ ਜੀ ਹੋਣੀ ਵੱਡੀਆਂ ਸੇਵਾਵਾਂ ਕਰ ਰਹੇ ਨੇ। ਔਰ ਇੱਕ ਵਾਰ ਫਿਰ ਤੋਂ ਮੈਂ ਬਾਬਾ ਜੀ ਹੋਣਾ ਵੱਲੋਂ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੇਵਲ ਇੱਕ ਅਪੀਲ ਕੀਤੀ ਗਈ ਸੰਗਤ ਨੂੰ, ਔਰ ਬਾਬਾ ਜੀ ਹੋਣਾ ਦੀ ਅਪੀਲ ਨੂੰ ਮੰਨ ਕੇ ਸੰਗਤ ਨੇ ਵੱਡਾ ਦਿਲ ਕਰਕੇ ਵੱਡੀਆਂ ਸੇਵਾਵਾਂ ਭੇਜੀਆਂ ਨੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਬਾਬਾ ਜੀ ਹੋਣਾ ਵੱਲੋਂ ਧੰਨਵਾਦ। ਔਰ ਸਤਿਗੁਰੂ ਜੀ ਦੇ ਚਰਨਾਂ 'ਚ ਅਸੀਂ ਅਰਦਾਸ ਵੀ ਕਰਦੇ ਹਾਂ, ਸਤਿਗੁਰੂ ਜੀ ਜਿਨ੍ਹਾਂ ਸੰਗਤਾਂ ਨੇ ਆਪਣਾ ਯੋਗਦਾਨ ਇਸ ਸੇਵਾ ਦੇ ਵਿੱਚ ਪਾਇਆ ਹੈ, ਸਾਰਿਆਂ ਦੇ ਪਰਿਵਾਰਾਂ ਦੇ ਉੱਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣੀ, ਆਪ ਜੀ ਨੇ ਨਾਮਦਾਨ ਔਰ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਬਖਸ਼ਣੀਆਂ, ਮਨੋਕਾਮਨਾਵਾਂ ਪੂਰਨ।
ਅੱਠ ਪਿੰਡ ਨੇ, ਤਕਰੀਬਨ ਸਾਢੇ ਤਿੰਨ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉੱਥੇ ਉਹ ਬਿਜਾਈ ਕੀਤੀ ਜਾਏਗੀ। ਔਰ ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ ਹੁੰਦੀਆਂ ਨੇ, ਗੱਲਾਂ ਅਸੀਂ ਸਾਰੇ ਬਹੁਤ ਕਰਨੇ ਆ, ਪਰ ਸੇਵਾ ਕਰਨੀ ਬਹੁਤ ਔਖੀ ਹੁੰਦੀ ਆ। ਇਹਨਾਂ ਮਹਾਂਪੁਰਖਾਂ ਦਾ ਜਿੰਨਾ ਵੀ ਅਸੀਂ ਧੰਨਵਾਦ ਕਰ ਸਕੀਏ ਥੋੜ੍ਹਾ ਵਾ।
ਮਹਾਂਪੁਰਸ਼ਾਂ ਦੀ ਸ- ਜਾ ਰਹੇ ਨੇ, ਸਾਰੀ ਸੰਗਤ ਨੇ ਸਹਿਯੋਗ ਕੀਤਾ ਤੇ ਮਹਾਂਪੁਰਸ਼ਾਂ ਦੀ ਬੜੀ ਵੱਡੀ ਦੇਣ ਆ ਇਹ ਸਾਰਾ ਜਿਹੜਾ ਉੱਥੇ ਜਾ ਕੇ ਸਹਿਯੋਗ ਕਰ ਰਹੇ ਨੇ। ਬਹੁਤ ਇਹਨਾਂ ਨੇ ਅੱਗੇ ਵੀ ਗਏ ਨੇ, ਹੁਣ ਫੇਰ ਜਾ ਰਹੇ ਨੇ, ਸਭ ਕੁਝ ਉਹ ਹੀ ਲੈ ਕੇ ਜਾ ਰਹੇ ਇੱਥੋਂ ਸੰਤ ਮਹਾਂਪੁਰਸ਼।
ਕੋਈ ਸਿੱਖ ਕੌਮ 'ਤੇ ਇਹੋ ਜਿਹੀ ਭੀੜ ਬਣਦੀ ਏ, ਸਾਨੂੰ ਇੱਕ ਜਗ੍ਹਾ 'ਤੇ ਇਕੱਤਰ ਹੋਣਾ ਚਾਹੀਦਾ। ਸਾਡਾ ਇੱਕ ਪਲੇਟਫਾਰਮ ਹੈ ਔਰ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਔਰ ਸਾਨੂੰ ਹਮੇਸ਼ਾ ਹੀ ਕਾਰ ਸੇਵਾ ਦਾ ਸਹਿਯੋਗ ਕਰਨਾ ਚਾਹੀਦਾ। ਜਿਹੜਾ ਸਾਡਾ ਦਿੱਤਾ ਵੀ ਲੱਗਦਾ, ਸਾਨੂੰ ਪਤਾ ਲੱਗ ਚੱਲਦਾ ਵੀ ਸਾਡਾ ਕਿੱਥੇ ਲੱਗਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੀ ਸੰਗਤ ਨੂੰ ਤੇ ਇਲਾਕਾ ਨਿਵਾਸੀ ਜਿੰਨੇ ਵੀ ਨੇ ਸਾਰਿਆਂ ਨੂੰ ਅਪੀਲ ਹੈ ਵੀ ਜੋ ਵੀ ਤੁਸੀਂ ਤੇਲ ਫੁੱਲ ਸ਼ਰਧਾ, ਜੋ ਵੀ ਖਾਦ ਦਾ, ਬੀਜ ਦਾ, ਦਵਾਈਆਂ ਦਾ, ਜੋ ਵੀ ਸੇਵਾ ਕਰਨੀ ਹੈ, ਉਹ ਜਿੰਨੇ ਵੀ ਬਾਬਾ ਬਚਨ ਸਿੰਘ ਜੀ ਦੇ ਵਰਸਾਏ ਹੋਏ ਸਥਾਨ ਨੇ ਉਹਨਾਂ ਦੇ ਉੱਤੇ ਆਣ ਕੇ ਦੇਵੋ। ਬਾਕੀ ਜਿਹੜੇ ਘਰ ਘਰ ਜਾ ਕੇ ਸੇਵਾ ਕਰਦੇ ਨੇ, ਉਹ ਸੇਵਾ ਦਾ ਤੁਹਾਨੂੰ ਕੋਈ ਅੰਦਾਜ਼ਾ ਨਹੀਂ, ਕੋਈ ਪਤਾ ਨਹੀਂ ਕਿੱਥੇ ਜਾ ਰਹੀ, ਕਿੱਥੇ ਨਹੀਂ ਪਹੁੰਚ ਰਹੀ। ਬਾਬਾ ਜੀ ਦੇ ਜਿੰਨੇ ਸਥਾਨ ਨੇ ਇਹਨਾਂ ਉੱਤੇ ਵੱਧ ਤੋਂ ਵੱਧ ਸੇਵਾ ਇਕੱਠੀ ਹੋਈ ਹੈ। ਹਰ ਪਿੰਡਾਂ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਪਹਿਲਾਂ ਬਾਬਾ ਜੀ ਨੇ ਦੱਸਿਆ ਵੀ ਅੱਠ ਪਿੰਡਾਂ ਦੇ ਵਿੱਚ ਸੇਵਾ ਚੱਲ ਰਹੀ ਹੈ। ਅਸੀਂ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ, ਜਦੋਂ ਤੋਂ ਹੜ੍ਹ ਸ਼ੁਰੂ ਹੋਏ ਨੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਬਾਬਾ ਗੁਰਜੰਟ ਸਿੰਘ ਜੀ ਲਗਾਤਾਰ ਜਾਂਦੇ ਰਹੇ ਨੇ, ਲਗਾਤਾਰ ਉੱਥੇ ਦਵਾਈਆਂ ਦੀ, ਡੰਗਰਾਂ ਪਸ਼ੂਆਂ ਦੀ ਦਵਾਈਆਂ ਦੀ ਘਰ ਘਰ ਜਾ ਕੇ ਇਹਨਾਂ ਨੇ ਸੇਵਾ ਕੀਤੀ ਹੈ। ਅਤੇ ਇਸ ਕਰਕੇ ਹਰ ਸੰਗਤ ਨੂੰ ਪੂਰੀ ਨੂੰ ਅਪੀਲ ਹੈ ਕਿ ਜੋ ਵੀ ਸ਼ਰਧਾ ਆਪਣੀ ਭੇਜਣੀ ਹੈ ਉਹ ਗੁਰੂ ਨਾਨਕ ਪੁਰੀ ਸਾਹਿਬ, ਨਾਨਕ ਮਤਾ ਸਾਹਿਬ ਤੇ ਜਾਂ ਜਿਹੜੇ ਬਾਬਾ ਜੀ ਦੇ ਹੋਰ ਵੀ ਡੇਰੇ ਨੇ, ਉੱਥੇ ਭੇਜੀ ਜਾਵੇ, ਜਿਹੜੇ ਕਿ ਤੁਹਾਡੇ ਸਹੀ ਥਾਂ ਦੇ ਉੱਤੇ ਪਹੁੰਚੀ ਜਾਵੇ।
ਸੇਵਾ ਜਦੋਂ ਪਤਾ ਹੋਏ ਵੀ ਸਹੀ ਜਗ੍ਹਾ 'ਤੇ ਲੱਗਣੀ ਆ, ਇੱਕ ਇੱਕ ਸਾਡੀ ਪਾਈ ਪਾਈ ਜਿਹੜੀ ਆ ਉਹ ਜ਼ਰੂਰਤਮੰਦਾਂ ਨੂੰ ਲੱਗਣੀ ਆ, ਤੇ ਫਿਰ ਉੱਥੇ ਹੀ ਸੇਵਾ ਕਰਨੀ ਚਾਹੀਦੀ ਆ। ਹੜ੍ਹ ਆਉਂਦੇ ਨੇ ਜਾਂ ਕੋਈ ਇਹੋ ਜਿਹੀ ਵਿਪਤਾ ਆਉਂਦੀ ਆ, ਕੁਦਰਤੀ ਆਫਤ ਆਉਂਦੀ ਆ, ਤਾਂ ਉਦੋਂ ਬਹੁਤ ਸਾਰੇ ਜਿਹੜੇ ਮੌਕਾ ਪ੍ਰਸਤ ਲੋਕ ਹੁੰਦੇ ਨੇ ਉਹ ਵੀ ਉਗਰਾਹੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਮੈਂ ਆਪ ਨਿੱਜੀ ਤੌਰ 'ਤੇ ਕਹਿਣਾ ਚਾਹੁੰਦਾ ਵਾਂ ਵੀ ਮੈਂ ਇੱਕ ਦੋ ਬੰਦਿਆਂ ਨੂੰ ਜਿਹੜੇ ਉਗਰਾਹੀਆਂ ਕਰਦੇ ਸਨ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਵੀ ਕਿੱਥੇ ਤੁਸੀਂ ਸੇਵਾ ਕੀਤੀ ਹੈ, ਕਿੰਨੀ ਉਗਰਾਹੀ ਕੀਤੀ ਹੈ, ਕੋਈ ਜਾਣਕਾਰੀ ਦਿਓ। ਤਾਂ ਅੱਗੋਂ ਉਹਨਾਂ ਨੇ ਦੂਜੇ ਦਾ ਨਾਂ ਲੈ ਦਿੰਦੇ, ਫਲਾਣੇ ਬੰਦੇ ਨੂੰ ਪਤਾ, ਉਹਨੂੰ ਫੋਨ ਕਰੋ ਤਾਂ ਅਗਲੇ ਨੂੰ ਪਤਾ ਜੀ, ਕੋਈ ਜਾਣਕਾਰੀ ਨਹੀਂ ਮਿਲੀ। ਪਰ ਮੈਂ ਕਿਉਂ ਬਾਰ-ਬਾਰ ਇਹ ਗੱਲ ਕਰਨਾ ਹੁੰਦਾ ਅਤੇ ਕਿਉਂ ਮਹਾਂਪੁਰਖਾਂ ਦਾ ਇੰਨਾ ਜ਼ਿਆਦਾ ਧੰਨਵਾਦ ਕਰਨਾ ਵਾ, ਕਿਉਂਕਿ ਇਹਨਾਂ ਨੇ ਸਾਰਾ ਜੀਵਨ ਆਪਣਾ ਕੌਮ ਦੇ ਲੇਖੇ ਲਾਇਆ ਹੋਇਆ ਵਾ। ਘਰ ਪਰਿਵਾਰ ਛੱਡਣਾ ਬੜਾ ਔਖਾ ਹੁੰਦਾ ਵਾ ਅਤੇ ਸਾਨੂੰ ਚਾਹੀਦਾ ਵਾ ਵੀ ਅਸੀਂ ਵੀ ਇਹਨਾਂ ਦੇ ਨਾਲ ਸਹਿਯੋਗ ਕਰੀਏ।
ਮੇਰੀ ਜਿੰਨੀ ਵੀ ਇੱਥੇ ਸਾਰੀ ਸਾਧ ਸੰਗਤ ਇਹਨਾਂ ਅੱਗੇ ਅਪੀਲ ਹੈ ਕਿ ਬਾਬਾ ਜੀ ਜ਼ਮੀਨ ਦੀ ਖਾਦ ਤੇ ਬੀਜ ਵਾਸਤੇ ਦੇ ਰਹੇ ਨੇ ਤੇ ਆਪਾਂ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਬਾਬਾ ਜੀ ਦਾ।
ਸਾਰੀ ਯੂਪੀ ਦੀ ਸੰਗਤ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ। ਇਸ ਤਰ੍ਹਾਂ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਸਦੀ ਸੰਗਤ ਨੂੰ, ਸਾਰੇ ਸਿੱਖ ਕੌਮ, ਕਿਤੇ ਵੀ ਕੋਈ ਭੀੜ ਪੈਂਦੀ ਹੈ, ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਆ ਕੇ ਸਹਿਯੋਗ ਕਰੋ ਅਤੇ ਆਪਣੇ ਸਿੱਖ ਸੰਗਤ ਜਿੰਨੀ ਪੰਜਾਬ ਦੀ ਹੈ, ਉਹਨਾਂ ਦੇ ਜਿਹੜੇ ਇੱਥੇ ਹੜ੍ਹ ਪੀੜਤ ਨੇ, ਉਹਨਾਂ ਦੀ ਸੇਵਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਂਤੀ ਸੌ ਸਾਢੇ ਤਿੰਨ ਹਜ਼ਾਰ ਏਕੜ ਦੇ ਕਰੀਬ ਉੱਥੇ ਰਕਬਾ ਵਾ ਜਿੱਥੇ ਬਿਜਾਈ ਕੀਤੀ ਜਾਏਗੀ। ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਕਰਮ ਭੂਮੀ ਆ ਰਮਦਾਸ, ਉੱਥੇ ਮਹਾਂਪੁਰਖਾਂ ਵੱਲੋਂ ਕੈਂਪ ਲਾਇਆ ਗਿਆ, ਉਸ ਇਲਾਕੇ ਦੇ ਵਿੱਚ ਸੇਵਾ ਕੀਤੀ ਜਾ ਰਹੀ ਆ। ਉਸ ਇਲਾਕੇ ਦੇ ਵਿੱਚ ਆਪ ਜੀ ਜਾਣਦੇ ਹੋ ਕਿ ਇਸ ਵਾਰ ਹੜ੍ਹਾਂ ਨੇ ਬਹੁਤ ਤਬਾਹੀ ਕੀਤੀ ਸੀ। ਅਸੀਂ ਮਹਾਂਪੁਰਖਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ, ਪਰ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕਰੀਦੀ ਆ ਮਹਾਂਪੁਰਖਾਂ ਦੇ ਨਾਲ ਤਾਂ ਉਹ ਅੱਗੋਂ ਗੱਲ ਕਰਦੇ ਨਹੀਂਗੇ। ਪਰ ਮੈਂ ਬੇਨਤੀ ਕਰਾਂਗਾ ਬਾਬਾ ਗੁਰਜੰਟ ਸਿੰਘ ਜੀ ਦੇ ਅੱਗੇ, ਬਾਬਾ ਜੀ ਦੋ ਸ਼ਬਦ ਆਪ ਜੀ ਨਾਲ ਵੀ ਮੈਂ ਗੱਲਬਾਤ ਕਰਨੀ ਚਾਹੁੰਦਾ। ਇੱਥੋਂ ਲੈ ਕੇ ਜਾ ਰਹੇ ਹੋ ਸੇਵਾ ਪੰਜਾਬ ਦੇ ਵਿੱਚ, ਇੱਥੋਂ ਬੀ ਖਾਦ ਖਾਣ ਦਾ ਖਰਚਾ ਵੀ ਤੇ ਆ ਜਾਏਗਾ ਨਾ ਜ਼ਿਆਦਾ, ਜੇ ਪੰਜਾਬ 'ਚੋਂ ਇਹ ਚੀਜ਼ਾਂ ਲਈਆਂ ਜਾਂਦੀਆਂ ਤਾਂ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੈ ਕੇ ਤੇ ਵੈਸੇ ਲੈਣ ਦੀ ਸਲਾਹ ਤੇ ਪੰਜਾਬ ਤੋਂ ਹੀ ਸੀ, ਪਰ ਪੰਜਾਬ 'ਚ ਵੀ ਡੀ ਏ ਪੀ ਖਾਦ ਦੀ ਬਹੁਤ ਸ਼ੋਰਟੇਜ ਆ। ਇਸ ਕਰਕੇ ਉੱਥੇ ਉਹ ਟੀ ਐਸ ਪੀ ਖਾਦ ਇੱਕ ਉਹ ਦੇ ਰਹੇ ਨੇ। ਉਹ ਸੰਗਤ ਉੱਥੋਂ ਦੀ ਕਹਿੰਦੀ ਆ ਵੀ ਸਾਨੂੰ ਉਹ ਨਹੀਂ ਚਾਹੀਦੀ, ਸਾਨੂੰ ਡੀ ਏ ਪੀ ਚਾਹੀਦੀ ਆ। ਇੱਥੇ ਸੰਗਤ ਨੂੰ ਬੇਨਤੀ ਕੀਤੀ ਸੀ, ਇੱਥੇ ਲਗਭਗ ਦੋ ਹਜ਼ਾਰ ਕੱਟਾ ਡੀ ਏ ਪੀ ਖਾਦ ਆ ਗਈ ਹੈ। ਇਸ ਕਰਕੇ ਫਿਰ ਇੱਥੋਂ ਲੈ ਕੇ ਚੱਲੇ ਹਾਂ।
ਅੱਛਾ ਜੀ, ਉੱਥੇ ਇਹ ਡੀ ਏ ਪੀ ਨਹੀਂ ਮਿਲਦੀ, ਟੀ ਏ ਉਹ ਕੁਆਲਿਟੀ 'ਚ ਫਰਕ ਹੋਣਾ ਕੋਈ ਖਾਦ ਦਾ?
ਹਾਂਜੀ, ਉਹਦੇ 'ਚ ਨਾਈਟ੍ਰੋਜਨ ਦੀ ਕਮੀ ਹੁੰਦੀ ਹੈ, ਨਾਲ ਯੂਰੀਆ ਪਾਉਂਦੇ ਆ। ਉਹਨਾਂ ਸੰਗਤ ਦਾ ਭਰੋਸਾ ਹੀ ਹੈ ਨਹੀਂ ਉਸ ਖਾਦ 'ਤੇ, ਉਹ ਆਂਹਦੇ ਸਾਨੂੰ ਡੀ ਏ ਪੀ ਚਾਹੀਦੀ।
ਹਾਂਜੀ ਹਾਂਜੀ।
ਤਾਂ ਕਰਕੇ ਇੱਥੋਂ ਲੈ।
ਬਾਬਾ ਜੀ, ਆਪ ਜੀ ਜਿਵੇਂ ਸੇਵਾ ਕਰ ਰਹੇ ਉੱਥੇ, ਅ, ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ, ਜਾਂ ਉੱਥੋਂ ਦੇ ਏਰੀਆ ਜਿਹੜਾ ਵਾ ਇਲਾਕੇ ਦਾ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਨਹੀਂ, ਉੱਥੇ ਹਰ ਪਿੰਡ 'ਚ ਜੀ ਕਮੇਟੀਆਂ ਬਣਾ ਲਈਆਂ ਸੀ ਦਸ ਮੈਂਬਰੀ, ਜਿਹੜੇ ਜਿਹੜੇ ਪਿੰਡ ਦੀ ਸੇਵਾ ਕਰਨੀ ਆ। ਉਹ ਫਿਰ ਦਸ ਦਸ ਮੈਂਬਰ ਪਿੰਡਾਂ 'ਚੋਂ ਚੁਣੇ ਗਏ ਸਾਰੇ ਨਗਰ ਦੀ ਸਹਿਮਤੀ ਦੇ ਨਾਲ, ਉਹਨਾਂ ਦੇ ਥਰੂ ਹੀ ਲਿਸਟਾਂ ਬਣੀਆਂ, ਉਹੀ ਅੱਗੇ ਹੋ ਕੇ ਸਾਡਾ ਸਾਥ ਦੇ ਰਹੇ ਨੇ। ਦਿੱਕਤ ਕੋਈ ਨਹੀਂ ਕਿਸੇ ਤਰ੍ਹਾਂ ਦੀ ਵੀ। ਹਰ ਪਿੰਡ 'ਚ ਗੋਦਾਮ ਮਿਲ ਗਿਆ, ਗੋਦਾਮ 'ਚ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਹੱਥੀਂ ਦਿਓ, ਜੋ ਵੀ ਬੀਜ ਖਾਦ ਦੇਣਾ ਆਪਣੇ ਹੱਥੀਂ ਸੰਗਤ ਨੂੰ ਸਰਵ ਕਰਿਓ। ਇਸ ਕਰਕੇ ਉੱਥੇ ਗੋਦਾਮ ਲਏ ਗਏ ਆ। ਹੁਣ ਜਾਵਾਂਗੇ ਲਿਖਾ ਪੜ੍ਹੀ ਕਰਕੇ, ਸਾਰੀ ਸੰਗਤ ਦਾ ਸਹਿਯੋਗ ਹੈ ਨਾਲ, ਉਹ ਫਿਰ ਉਵੇਂ ਉਵੇਂ ਖਾਦ ਅਤੇ ਬੀਜ ਦੇਈ ਜਾਵਾਂਗੇ, ਨਾਲ ਨਾਲ ਰਸੀਦਾਂ ਦੇਈ ਜਾਵਾਂਗੇ ਉਹਨਾਂ ਨੂੰ।
ਤੇ ਤਰੀਕਾ ਇਹੋ ਜਿਹਾ ਉੱਥੇ ਬਣਾਇਆ ਤੁਸੀਂ ਵੀ ਜਿਹੜਾ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਹੀ ਮਦਦ ਕੀਤੀ ਜਾਏ, ਕਈ ਨਜਾਇਜ਼ ਵੀ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਤੋਂ ਬਚਿਆ ਜਾਏ।
ਇਹਦੇ ਵਿੱਚ ਜੀ ਪੰਜ ਏਕੜ ਦਾ ਰਕਬਾ ਆਪਾਂ ਲਿਆ, ਭਾਵੇਂ ਕਿਸੇ ਕੋਲ ਵੀਹ ਏਕੜ ਜ਼ਮੀਨ ਵੀ ਹੈ ਤਾਂ ਵੀ ਉਹਦੀ ਪੰਜ ਏਕੜ ਦਾ ਆਪਾਂ ਬੀਜ ਕੇ ਦੇਵਾਂਗੇ। ਜਿਹੜਾ ਛੋਟਾ ਜ਼ਿਮੀਂਦਾਰ ਆ ਉਹ 'ਤੇ ਸਾਰਾ ਵਿੱਚ ਕਵਰ ਹੋਈ ਗਿਆ ਇਹਦੇ।
ਉੱਥੇ ਜ਼ਿਆਦਾਤਰ ਜ਼ਿਮੀਂਦਾਰ ਜਿਹੜੇ ਨੇ ਤਿੰਨਾਂ ਤਿੰਨਾਂ ਚੌਂ ਚੌਂ ਕਿੱਲਿਆਂ ਦੇ ਮਾਲਕ ਨੇ।
ਹਾਂ ਹਾਂਜੀ, ਜ਼ਿਆਦਾਤਰ ਛੋਟੇ ਹੀ ਨੇ, ਲਗਭਗ ਇੱਕ ਪਿੰਡ 'ਚ ਥੋੜ੍ਹੇ ਹੀ ਘਰ ਨੇ ਜਿਨ੍ਹਾਂ ਕੋਲ ਵੀਹ ਵੀਹ ਪੱਚੀ ਪੱਚੀ ਏਕੜ ਜ਼ਮੀਨ ਆ, ਬਾਕੀ ਸਾਰੇ ਛੋਟੇ ਹੀ ਨੇ।
ਹਾਂਜੀ
ਇਹਦੇ ਨਾਲ ਲਗਭਗ ਪਚਾਸੀ ਪਰਸੈਂਟ ਪਿੰਡ ਕਵਰ ਹੋ ਜਾਂਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਤੇ ਹੋਰ ਅ, ਬਾਬਾ ਜੀ, ਜਿਹੜੇ ਮੰਨ ਲਓ ਕਿ ਇਹ ਤੇ ਜ਼ਿਮੀਂਦਾਰਾਂ ਦੀ ਆਪ ਸਪੋਰਟ ਕਰ ਰਹੇ ਹੋ, ਹੋਰ ਜਿਹੜੇ ਪਿੰਡਾਂ ਦੇ ਵਿੱਚ ਕੁਛ ਜਿਹੜੇ ਜ਼ਮੀਨਾਂ ਨਹੀਂ ਹੁੰਦੀਆਂ, ਜਿਹਨੇ ਗਰੀਬ ਲੋਕ ਹੁੰਦੇ ਨੇ, ਉਹਨਾਂ ਦੀ ਵੀ ਮਦਦ ਕੀਤੀ ਜਾ ਰਹੀ ਆ, ਕੀਤੀ ਗਈ ਆ, ਜਾਂ ਉਹਨਾਂ ਨੂੰ ਸਾਫ਼ ਸਫਾਈ ਦੇ ਵਿੱਚ ਮਦਦ ਕੀਤੀ ਗਈ ਹੈ ਕੁਛ?
ਬਿਲਕੁਲ ਕਰਾਂਗੇ ਜੀ। ਕੁਛ ਬੱਚਿਆਂ ਦੀ ਫੀਸ ਵਗੈਰਾ ਦਾ ਉਪਰਾਲਾ ਕੀਤਾ, ਜਿੰਨੇ ਆਪਾਂ ਅੱਠ ਨਗਰ ਲਏ, ਅੱਠਾਂ ਨਗਰਾਂ ਦੇ ਗ੍ਰੰਥੀ ਸਿੰਘਾਂ ਦੇ ਬੱਚੇ ਨੇ, ਉਹਨਾਂ ਦੀਆਂ ਫੀਸਾਂ ਵੀ ਦੇਵਾਂਗੇ ਅਤੇ ਬਾਕੀ ਉਹਨਾਂ ਦੀ ਹੋਰ ਵੀ ਮਾਲੀ ਸਹਾਇਤਾ ਜਿੰਨੀ ਵੀ ਜਿੱਥੋਂ ਤੱਕ ਹੋ ਸਕੀ ਉਹ ਕਰਾਂਗੇ। ਬਾਕੀ ਉਸ ਤੋਂ ਗ੍ਰੰਥੀ ਸਿੰਘਾਂ ਤੋਂ ਬਿਨਾਂ ਵੀ ਕੋਈ ਗਰੀਬੀ ਰੇਖਾ 'ਚ ਕੋਈ ਪਰਿਵਾਰ ਹੋਏਗਾ, ਜਿਵੇਂ ਪਿੰਡ ਦੇ ਦੱਸਣਗੇ ਉਸ ਮੁਤਾਬਕ ਉਹਨਾਂ ਦੀ ਸੇਵਾ ਕੀਤੀ ਜਾਏਗੀ।
ਉੱਥੇ ਕਿਹੜੇ ਕਿਹੜੇ ਪਿੰਡ ਨੇ, ਪਿੰਡਾਂ ਦੇ ਨਾਮ ਆਪ ਜੀ ਦੇ ਜਾਣਕਾਰੀ ਦੇ ਵਿੱਚ ਹੈਗੇ ਨੇ ਜਾਂ ਚੇਤੇ ਦੇ ਵਿੱਚ ਹੈਗੇ ਨੇ?
ਹਾਂਜੀ ਹਾਂਜੀ ਉੱਥੇ ਜੀ ਪੱਤੀ ਰਾਮਪੁਰ, ਜੱਸੜ, ਮਾਕੋਵਾਲ, ਮਾਛੀਵਾੜਾ, ਧਰਮਾਬਾਦ, ਜੱਟਾ, ਸ਼ਹਿਜ਼ਾਦਾ, ਇਹ ਤੇ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਅਤੇ ਕੁਛ ਗੁਰਦਾਸਪੁਰ ਦੇ।
ਅੱਛਾ ਜੀ।
ਇਸ ਤੋਂ ਇਲਾਵਾ ਪਿੰਡ ਭੋਜੋਕੇ, ਦੁੱਲਾ ਸਿੰਘ ਵਾਲਾ, ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਨੇ ਅਤੇ ਕੋਟ ਬੁੱਢਾ ਜ਼ਿਲ੍ਹਾ ਤਰਨਤਾਰਨ, ਉੱਥੇ ਬੀਜ ਦੀ ਸੇਵਾ ਹੋ ਗਈ ਹੈ।
ਹਾਂਜੀ। ਅੱਛਾ।
ਹਾਂਜੀ,
ਇਹ ਇਹ ਕੁਛ ਅ- ਅਜਨਾਲੇ ਤਹਿਸੀਲ ਦੇ ਵਿੱਚ ਦੇ ਪਿੰਡ ਹੋਣਗੇ ਜਿਹੜੇ ਤੁਹਾਨੂੰ ਦੱਸਿਆ ਅੰਮ੍ਰਿਤਸਰ ਦੇ ਨੇ, ਕੁਛ ਗੁਰਦਾਸਪੁਰ ਜਿਹੜੇ ਨੇ ਉਹ ਤਹਿਸੀਲ ਬਟਾਲਾ ਤਹਿਸੀਲ ਦੇ ਵਿੱਚ ਪੈਂਦੇ ਨੇ।
ਨਹੀਂ, ਡੇਰਾ ਬਾਬਾ ਨਾਨਕ ਜੀ।
ਅੱਛਾ, ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦੇ ਨੇ।
ਹਾਂਜੀ।
ਤੇ ਬਾਬਾ ਜੀ, ਇੱਕ ਜਾਣਕਾਰੀ ਹੋਰ ਚਾਹੁੰਦਾ ਵੀ ਜਿਵੇਂ ਤੁਸੀਂ ਦੱਸਿਆ ਵੀ ਅੱਠ ਪਿੰਡ ਨੇ ਉਸ ਏਰੀਏ ਦੇ ਵਿੱਚ, ਬਾਕੀ ਤਿੰਨ ਤੇ ਇੱਧਰ ਫਿਰੋਜ਼ਪੁਰ ਵੱਲ ਆ ਗਏ, ਉਹ ਅੱਠ ਪਿੰਡ ਜਿਹੜੇ ਨੇ ਜੁੜਵੇਂ ਪਿੰਡ ਨੇ ਜਾਂ ਦੂਰ ਦੂਰ ਨੇ? ਕੋਈ ਇੱਕ ਪਿੰਡ ਕਿਤੇ ਆ, ਕੋਈ ਕਿਤੇ ਆ, ਕੋਈ ਕਿਤੇ ਆ, ਇੱਦਾਂ ਵਾ?
ਨਹੀਂ, ਲਾਗੇ ਲਾਗੇ ਨੇ ਜੀ, ਵਿੱਚ ਰਮਦਾਸ ਗੁਰਦੁਆਰਾ, ਕੁਛ ਉਹ ਤੋਂ ਥੱਲੇ ਵਾਲੇ ਬੰਨੇ ਨੇ ਤਿੰਨ ਪਿੰਡ, ਚਾਰ ਪਿੰਡ ਉਹ ਤੋਂ ਉਤਲੀ ਸਾਈਡ ਨੇ।
ਹਾਂਜੀ। ਅੱਛਾ ਜੀ।
ਹਾਂਜੀ,
ਤੇ ਜਿਹੜੇ ਵਿੱਚ ਹੋਰ ਪਿੰਡ ਛੁੱਟੇ ਨੇ ਉੱਥੇ ਕੋਈ ਹੋਰ ਸੰਸਥਾਵਾਂ ਸੇਵਾ ਕਰ ਰਹੀਆਂ ਨੇ?
ਹਾਂ, ਲੱਗੇ ਹੀ ਨੇ ਸਾਰੇ। ਬਾਕੀ ਆਪਣੇ ਕੋਲ ਵੀ ਜੇ ਕੋਈ ਤਿਲ ਫੁੱਲ ਬਚਿਆ ਉਹ ਫਿਰ ਹੋਰ ਪਿੰਡ ਲੈ ਲਾਂਗੇ ਉੱਥੇ ਜਾ ਕੇ, ਜਿਹੜੇ ਪਿੰਡਾਂ 'ਚ ਨਾ ਕੋਈ ਪਹੁੰਚ ਪਾਊਗਾ।
ਹਾਂਜੀ।
ਹਜੇ ਆਪਾਂ ਬੀਜ ਦਾ ਪ੍ਰਬੰਧ ਜਾ ਕੇ ਕੀਤਾ ਪਿਆ ਉੱਥੇ, ਉਹ ਵੀ ਲੋਡ ਕਰਨਾ, ਲਗਭਗ ਸਤਾਰਾਂ ਅਠਾਰਾਂ ਸੌ ਏਕੜ ਦਾ ਬੀਜ ਉੱਥੋਂ ਲਿਆ ਪੰਜਾਬ ਤੋਂ। ਇਹ 'ਚ ਇਹਨਾਂ ਗੱਡੀਆਂ 'ਚ ਖਾਲੀ ਖਾਦ ਅਤੇ ਅੱਠ ਸੌ ਕੱਟਾ ਬੀਜ ਦਾ। ਹਾਂਜੀ।
ਬਾਬਾ ਜੀ, ਜਾਣਕਾਰੀ ਥੋੜ੍ਹੀ ਜਿਹੀ ਇੱਕ ਹੋਰ ਚਾਹੁੰਦਾ ਵੀ ਉੱਥੇ ਨਾ ਕੁਛ ਸੋਸ਼ਲ ਮੀਡੀਆ ਦੇ ਉੱਤੇ ਕੁਛ ਬੜੇ ਦਮਗਜੇ ਕਈਆਂ ਵੱਲੋਂ ਮਾਰੇ ਜਾਂਦੇ ਵੀ ਮੈਂ ਗਿਆਰਾਂ ਸੌ ਟਰੈਕਟਰ ਦਾਂਗਾ, ਕੋਈ ਕਹਿੰਦਾ ਮੈਂ ਪੰਜ ਸੌ ਦਾਂਗਾ, ਕੋਈ ਡੇਢ ਸੌ ਦਾਂਗਾ। ਉਹ ਉੱਥੇ ਏਰੀਏ 'ਚ ਵੇਖੇ ਨੇ ਤੁਹਾਂ ਟਰੈਕਟਰ ਲੋਕਾਂ ਨੂੰ ਮਿਲੇ ਨੇ?
ਹਾਂਜੀ, ਕੁਛ ਟਰੈਕਟਰ ਤਾਂ ਹੈ ਨੇ ਬਾਬੇ ਗੁਰੂ ਕੇ ਬਾਗ ਵਾਲਿਆਂ ਨੂੰ, ਕਾਰ ਸੇਵਾ ਵਾਲਿਆਂ ਕੋਲ।
ਅੱਛਾ ਜੀ।
ਇੱਕ ਟੀਮ ਨੇ ਦਿੱਤੇ ਆ, ਅੱਠ ਨੌ ਟਰੈਕਟਰ ਅਸੀਂ ਵੇਖੇ ਆ। ਬਾਕੀ ਸੁਣਿਆ ਵੀ ਸਾਰੀਆਂ ਸੰਪਰਦਾਵਾਂ ਨੂੰ ਦਿੱਤੇ ਆ ਉਹਨਾਂ ਨੇ, ਹੋਰ ਜਿਹੜੀਆਂ ਉੱਥੇ ਬੰਨਾਂ ਦੀ ਸੇਵਾ ਕਰਾਉਂਦੀਆਂ ਪੰਜਾਬ ਹਾਂਜੀ।
ਅੱਛਾ, ਉਹਨਾਂ ਨੂੰ ਦਿੱਤੇ ਨੇ। ਤੇ ਆਪ ਜੀ ਨੂੰ ਨਹੀਂ ਦਿੱਤੇ ਗਏ ਟਰੈਕਟਰ ਕੁਛ?
ਨਹੀਂ, ਕੋਈ ਅਸੀਂ ਵੀ ਕੋਈ ਡਿਮਾਂਡ ਨਹੀਂ ਕੀਤੀ ਉਹਨਾਂ ਤੋਂ, ਇਸ ਕਰਕੇ ਨਾ ਕੋਈ ਕਿਸੇ ਨੂੰ ਮਿਲਿਆ ਹੀ ਉੱਥੇ। ਆਪਣੇ ਕੋਲ ਇੱਥੇ ਸੰਗਤ ਦਾ ਬਹੁਤ ਦਿੱਤਾ, ਕੋਈ ਗੱਲ ਨਹੀਂ।
ਪਰ ਬਾਬਾ ਜੀ, ਸਾਢੇ ਤਿੰਨ ਹਜ਼ਾਰ ਏਕੜ ਕਾਫੀ ਰਕਬਾ ਹੁੰਦਾ ਵਾ, ਤੇ ਇਹ ਪੰਜ ਛੇ ਟਰੈਕਟਰ ਆਪ ਜੀ ਲੈ ਕੇ ਚੱਲੇ ਹੋ ਇੱਥੋਂ, ਤੇ ਇਹਨਾਂ ਨਾਲ ਕਵਰ ਕਰ ਹੋ ਜਾਏਗਾ ਸਰ?
ਇੱਦਾਂ ਹੀ ਟਰੈਕਟਰ ਤੇ ਲੋਕਾਂ ਕੋਲ ਹੈ ਨੇ। ਹੁਣ ਜਿਹੜਾ ਛੋਟਾ ਕਿਸਾਨ ਆ, ਕਿੱਲਾ ਡੇਢ ਕਿੱਲੇ ਵਾਲਾ, ਉਹਦੇ ਵਾਸਤੇ ਟਰੈਕਟਰ ਨੇ। ਬਾਕੀ ਛੇ ਸੱਤ ਟਰੈਕਟਰ ਪੰਜਾਬ 'ਚ ਵੀ, ਕਟਾਣਾ ਸਾਹਿਬ ਹੈ ਬਾਬਾ ਜੀ ਉਹਨਾਂ ਦੀ ਸੇਵਾ ਉੱਥੇ, ਮਹਾਰਾਜ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੋਂ ਛੇ ਸੱਤ ਟਰੈਕਟਰ ਉੱਥੋਂ ਚੱਲੇ ਨੇ। ਬਾਕੀ ਬਾਬਾ ਨਿਰਮਲ ਸਿੰਘ ਮੋਹ ਸਾਹਿਬ ਵਾਲੇ ਛੇ ਟਰੈਕਟਰ ਉਹਨਾਂ ਨੇ ਤਿਆਰ ਕੀਤੇ ਆ ਉੱਥੋਂ। ਇੱਦਾਂ ਕਰਕੇ ਆਪਾਂ ਹਰ ਪਿੰਡ 'ਚ ਦੋ ਦੋ ਤਿੰਨ ਤਿੰਨ ਟਰੈਕਟਰ ਦੇਵਾਂਗੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਦੇ ਵਾਸਤੇ। ਤਿੰਨ ਸੁਪਰ ਸੀਡਰਾਂ ਨੇ ਪੰਜਾਬ 'ਚ ਬਾਬਾ ਜੀ ਉਹਨਾਂ ਨੇ ਪ੍ਰਬੰਧ ਕੀਤਾ ਉੱਥੇ। ਬਾਕੀ ਇਹਦੇ ਨਾਲ ਨਾਲ ਰੋਟਾਵੇਟਰ ਵਗੈਰਾ ਸਾਰਾ ਉਹ ਵੀ ਉੱਥੇ ਆਪਾਂ ਨੂੰ ਮਿਲ ਜਾਣਗੇ, ਸਾਰੇ ਸਮਾਨ ਕ- ਕੀਤੇ ਪਏ ਆ ਉੱਥੇ ਇਕੱਠੇ।
ਇਹ ਸੇਵਾਦਾਰ ਕਿੰਨੇ ਚੱਲੇ ਨੇ ਬਾਬਾ ਜੀ ਇੱਥੋਂ?
ਅੱਜ ਤੇ ਵੀਹ ਪੱਚੀ ਜਾਣੇ ਚੱਲੇ ਆ ਸਾਰੇ ਜਿਹੜੇ ਟਰੱਕਾਂ ਦੇ ਨਾਲ ਚੱਲੇ ਆ। ਬਾਕੀ ਕੱਲ੍ਹ ਨੂੰ ਵੀ ਸੰਗਤ ਆਏਗੀ। ਸਿੱਖ ਸੰਗਠਨ ਤੋਂ ਨੇ ਸਰਦਾਰ ਸੰਤੋਖ ਸਿੰਘ ਜੀ ਰੰਧਾਵਾ ਅਤੇ ਅਮਨਦੀਪ ਸਿੰਘ, ਇਹ ਕੱਲ੍ਹ ਨੂੰ ਲੈ ਕੇ ਆਉਣਗੇ ਸੰਗਤ ਸਵੇਰੇ।
ਇਹ ਸਨ ਬਾਬਾ ਗੁਰਜੰਟ ਸਿੰਘ ਜੀ, ਔਰ ਤੇਈ ਤਰੀਕ ਨੂੰ ਉੱਥੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਸੇਵਾ ਸ਼ੁਰੂ ਕਰ ਦਿੱਤੀ ਜਾਏਗੀ, ਬਿਜਾਈ ਦੀ ਕੰਮ ਸ਼ੁਰੂ ਕਰ ਦਿੱਤਾ ਜਾਏਗਾ। ਔਰ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਹੋਰ ਵੀ ਜਿਹੜੇ ਗਰੀਬ ਉੱਥੇ ਲੋਕ ਨੇ ਜਾਂ ਜਿਨ੍ਹਾਂ ਨੂੰ ਮਦਦ ਦੀ ਲੋੜ ਆ, ਉਹਨਾਂ ਦੀ ਮਦਦ ਕੀਤੀ ਜਾਏਗੀ ਇੱਥੋਂ ਕਾਰ ਸੇਵਾ ਵੱਲੋਂ ਔਰ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ। ਔਰ ਮੈਂ ਬੇ ਫਿਰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਆਪਣਾ ਯੋਗਦਾਨ ਇੱਥੇ ਪਾਓ। ਆਪ ਵੇਖ ਸਕਦੇ ਹੋ ਖਾਦ ਬੀਜ ਦੇ ਨਾਲ ਨਾਲ ਇੱਥੋਂ ਨਾਨਕਪੁਰੀ ਸਾਹਿਬ ਤੋਂ ਟਰੈਕਟਰਾਂ ਦੀ ਸੇਵਾ ਵੀ ਜਾ ਰਹੀ ਹੈ ਪੰਜਾਬ ਦੇ ਵਿੱਚ। ਇਹ ਛੇ ਟਰੈਕਟਰ ਪ- ਜਾ ਰਹੇ ਨੇ ਇੱਥੋਂ ਨਾਨਕਪੁਰੀ ਸਾਹਿਬ ਤੋਂ, ਗੱਡੀ 'ਤੇ ਟਰਾਲੇ 'ਤੇ ਲੱਦ ਕੇ ਭੇਜੇ ਜਾ ਰਹੇ ਨੇ। ਹੋਰ ਬਾਕੀ ਟਰੈਕਟਰ ਜਿਹੜੇ ਨੇ ਉੱਥੋਂ ਜਾ ਕੇ ਪੰਜਾਬ ਦੇ ਵਿੱਚੋਂ ਵੀ ਉੱਥੋਂ ਲਏ ਜਾਣਗੇ ਅਤੇ ਸੇਵਾ ਕੀਤੀ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਵੱਡਾ ਉਪਰਾਲਾ ਡੇਰਾ ਕਾਰ ਸੇਵਾ ਬਾਬਾ ਬਚਨ ਸਿੰਘ ਜੀ ਦਾ, ਉਹਨਾਂ ਦੇ ਜਥੇਦਾਰ ਬਾਬਾ ਗੁਰਜੰਟ ਸਿੰਘ ਜੀ ਇਸ ਸਾਰੀ ਟੀਮ ਨੂੰ ਅਗਵਾਈ ਦੇ ਰਹੇ ਨੇ ਅਤੇ ਭਾਰਤੀ ਸਿੱਖ ਸੰਗਠਨ ਮੋਢੇ ਨਾਲ ਮੋਢਾ ਲਾ ਕੇ ਜਦੋਂ ਤੱਕ ਵੀ ਕਣਕ ਬੀਜੀ ਜਾਏਗੀ ਅਖੀਰ ਤੱਕ। ਅੱਜ ਚੱਲੇ ਹਾਂ, ਟੀਮ ਅੱਜ ਸਾਡੀ ਤਿਆਰ ਹੈ ਅਤੇ ਅਖੀਰ ਤੱਕ ਜਦੋਂ ਤੱਕ ਅਸੀਂ ਕਣਕ ਬੀਜ ਕੇ ਉੱਥੇ ਜਿਹੜਾ ਪੈਂਤੀ ਸੌ ਕਿੱਲੇ ਦਾ ਰਕਬਾ ਬਾਬਾ ਜੀ ਹੋਰਾਂ ਨੇ ਅਤੇ ਸੰਗਤ ਦੇ ਯੋਗਦਾਨ ਦੇ ਨਾਲ ਵੱਡਾ ਉਪਰਾਲਾ। ਵੇਖੋ, ਛੇ ਗ ਟਰਾਲੇ ਕਣਕ ਦੇ ਬੀਜ ਦੇ ਭਰੇ, ਨਾਲ ਟਰੈਕਟਰ, ਵੱਡੇ ਟਰੈਕਟਰ ਮਹਾਂਪੁਰਸ਼ਾਂ ਨੇ ਲੈ ਕੇ ਦਿੱਤੇ ਨੇ ਸੇਵਾ ਵਾਸਤੇ।
ਇਸ ਤਰਾਈ ਇਸ ਤਰਾਈ ਦੀ ਬੈਲਟ ਦੇ ਵਿੱਚੋਂ ਉੱਤਰ ਪ੍ਰਦੇਸ਼ ਤੇ Uttrakhand ਦੇ ਇਹ ਨਾਨਕਪੁਰੀ ਟਾਂਡਾ ਦੇ ਡੇਰੇ ਤੋਂ, ਗੁਰਦੁਆਰਾ ਸਾਹਿਬ ਤੋਂ, ਇਹ ਵੇਖੋ ਇੱਕ ਬਹੁਤ ਵੱਡੀ ਪਹਿਲ Uttrakhand ਵੱਲੋਂ ਪੰਜਾਬ ਦੇ ਹੜ੍ਹ ਪੀੜਤ ਪਿੰਡਾਂ ਵਾਸਤੇ ਅੱਜ ਸੇਵਾ ਇੱਥੋਂ ਰਵਾਨਾ ਹੋਣ ਲੱਗੀ ਹੈ। ਇੱਕ ਬਹੁਤ ਵੱਡਾ ਜਥਾ ਨਾਲ ਇੱਥੋਂ ਬਾਬਾ ਜੀ ਹੋਰਾਂ ਦੇ ਨਾਲ ਚੱਲਿਆ। ਅਸੀਂ ਪੈਂਤੀ ਸੌ ਕਿੱਲਾ ਬਾਬਾ ਜੀ ਹੋਰਾਂ ਇੱਕ ਪ੍ਰਣ ਲਿਆ ਕਿ ਪੈਂਤੀ ਸੌ ਕਿੱਲਾ ਅਸੀਂ ਉੱਥੇ ਕਣਕ ਬੀਜ ਕੇ ਤੇ ਆਪਣੇ ਭਰਾਵਾਂ ਦੀ, ਹੜ੍ਹ ਪੀੜਤਾਂ ਦੀ ਬਾਂਹ ਫੜਾਂਗੇ। ਮੈਂ ਅਪੀਲ ਕਰਨਾ ਸਾਰਿਆਂ ਨੂੰ, ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇਸ ਸੇਵਾ ਦੇ ਵਿੱਚ ਟਾਈਮ ਜ਼ਰੂਰ ਦਿਓ। ਜਿੱਥੇ ਤੁਸੀਂ ਆਪਣੇ ਘਰਾਂ ਦੇ ਵਿੱਚ ਆਪਣੀਆਂ ਫਸਲਾਂ ਬੀਜ ਕੇ, ਆਪਣੀਆਂ ਫਸਲਾਂ ਵੱਢ ਕੇ ਆਪਣਾ ਕੰਮ ਕਰ ਰਹੇ ਜੇ, ਇੱਥੇ ਹੀ ਪੰਜਾਬ ਵਾਸਤੇ ਇਹ ਸਮੇਂ ਦੇ ਵਿੱਚ ਆਪਣਾ ਸਮਾਂ ਦਿਓ। ਕੋਈ ਪੰਜ ਦਿਨ ਸੇਵਾ ਕਰੇ, ਕੋਈ ਦਸ ਦਿਨ ਸੇਵਾ ਕਰੇ, ਕਿਉਂਕਿ ਮਹਾਂਪੁਰਸ਼ ਮਾਰਗਦਰਸ਼ਨ ਦੇ ਸਕਦੇ ਨੇ, ਮਗਰ ਆਪਾਂ ਸਾਰਿਆਂ ਨੂੰ ਆਪਣੇ ਭਰਾਵਾਂ ਦੀ ਬਾਂਹ ਫੜਨ ਵਾਸਤੇ ਉੱਥੇ ਕਣਕ ਬੀਜ ਕੇ ਪਿੰਡ ਪਿੰਡ, ਕੋਈ ਇੱਕ ਅੱਧਾ ਪਿੰਡ ਨਹੀਂ, ਘੱਟੋ ਘੱਟ ਦਸ ਤੋਂ ਪੰਦਰਾਂ ਪਿੰਡ ਨੇ ਜਿੱਥੇ ਸੇਵਾ ਜਾ ਰਹੀ ਹੈ ਔਰ ਪੈਂਤੀ ਸੌ ਕਿੱਲਾ ਸੇਵਾ ਹੈ, ਕੋਈ ਇੱਕ ਅੱਧਾ ਏਕੜ ਨਹੀਂ, ਲਗਾਤਾਰ ਸੇਵਾ ਹੋਣੀ ਹੈ। ਅੱਜ ਰਵਾਨਾ ਜਥਾ ਹੋ ਰਿਹਾ, ਛੇ ਗੱਡੀਆਂ ਬੀਜ ਦੀਆਂ, ਖਾਦ ਬੀਜ ਤੇ ਡੀਜ਼ਲ ਦੀ ਵਿਵਸਥਾ ਮਹਾਂਪੁਰਸ਼ਾਂ ਨੇ ਆਖਿਆ ਉੱਥੋਂ ਆਪਾਂ, ਕਿਉਂਕਿ ਨਗਦ ਉੱਥੋਂ ਕਰਾਂਗੇ। ਛੇ ਵੱਡੇ ਟਰੈਕਟਰ ਇੱਥੋਂ ਚੱਲੇ ਨੇ, ਛੇ ਟਰੈਕਟਰ ਉੱਥੋਂ ਨੀਮਸਰ ਗੁਰਦੁਆਰਾ ਬਾਬਾ ਨਿੰਮਾ ਨਿਰਮਲ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਆਖਿਆ ਕਿ ਅਸੀਂ ਦਿਆਂਗੇ। ਹੋਰ ਇੱਕ ਮਹਾਂਪੁਰਸ਼ ਨੇ ਕਟਾਣਾ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਨੇ ਵੀ ਕਿਹਾ ਕਿ ਅਸੀਂ ਨਾਲ ਟਰੈਕਟਰਾਂ ਦੀ ਸੇਵਾ ਕਰਾਂਗੇ, ਸੁਪਰ ਸੀਡਰਾਂ ਦੀ ਸੇਵਾ ਕਰਾਂਗੇ। ਬਹੁਤ ਵੱਡਾ ਉਪਰਾਲਾ, ਜਿੱਥੇ ਇਸ ਉਪਰਾਲੇ ਦੇ ਵਿੱਚ ਮਹਾਂਪੁਰਸ਼ਾਂ ਦਾ ਯੋਗਦਾਨ ਹੈ, ਉੱਥੇ ਤਰਾਈ ਦੇ ਵਿੱਚੋਂ, ਤਰਾਈ ਦੀ ਇਸ ਬੈਲਟ ਦੇ ਵਿੱਚੋਂ ਸਾਰੇ ਪਿੰਡਾਂ ਨੇ ਨਾਲ ਯੋਗਦਾਨ ਦਿੱਤਾ ਸੇਵਾ ਕਰਨ ਦਾ ਕਿ ਅਸੀਂ ਨਾਲ ਸੇਵਾ ਕਰਾਵਾਂਗੇ। ਮੈਂ ਅਪੀਲ ਕਰਨਾ ਆਪ ਸਭ ਨੂੰ, ਜਿੱਥੇ ਮਹਾਂਪੁਰਸ਼ਾਂ ਨੇ ਟਾਈਮ ਕੱਢਿਆ, ਇੱਥੇ ਤੁਸੀਂ ਸਾਰੇ ਦੋ ਦੋ ਚਾਰ ਚਾਰ ਦਿਨ ਦਾ ਟਾਈਮ ਕੱਢੋ ਤੇ ਉੱਥੇ ਆਪਣਾ ਫਰਜ਼ ਸਮਝ ਕੇ ਸੇਵਾ ਦਾ ਮੌਕਾ ਦਿਓ ਸਾਰੇ ਜਣੇ।
ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਵਾ, ਬਿਲਕੁਲ ਹੱਥੀਂ ਜਾ ਕੇ ਸੇਵਾ ਵੀ ਕਰਨੀ ਚਾਹੀਦੀ ਆ। ਮਹਾਂਪੁਰਖਾਂ ਨੇ ਤੁਹਾਨੂੰ ਸਾਧਨ ਉਪਲਬਧ ਕਰਾਤੇ ਨੇ, ਹਰ ਚੀਜ਼ਾਂ ਉੱਥੇ ਪਹੁੰਚਾਤੀਆਂ ਨੇ, ਤੁਹਾਨੂੰ ਇੱਕ ਪਲੇਟਫਾਰਮ ਦੇ ਦਿੱਤਾ ਵਾ, ਤੇ ਬਾਕੀ ਹੱਥੀਂ ਸੇਵਾ ਕਰਨਾ ਤਾਂ ਸਾਡਾ ਵੀ ਫਰਜ਼ ਬਣਦਾ ਵਾ ਜਾ ਕੇ। ਅਮਨ ਜੀ, ਜਿਵੇਂ ਤੁਸਾਂ ਤਾਲਮੇਲ ਬਣਾਇਆ ਕਾਰ ਸੇਵਾ ਦੇ ਨਾਲ, ਠੀਕ ਹੈ ਜੀ, ਐਵੇਂ ਬਾਕੀ ਸੰਸਥਾਵਾਂ ਵੀ ਇੱਥੋਂ ਬਹੁਤ ਉਗਰਾਹੀ ਕਰ ਰਹੀਆਂ ਸਨ, ਕਿਸੇ ਨੇ ਕੋਈ ਬਾਅਦ 'ਚ ਸੁਣਿਆ ਨਹੀਂ ਵੀ ਕਿੱਥੇ ਸੇਵਾ ਕੀਤੀ ਉਹਨਾਂ ਜਾ ਕੇ।
ਸਾਰਿਆਂ ਦੀ ਸੇਵਾ ਪ੍ਰਮਾਣ ਹੈ। ਜੋ ਜਿਹੜੇ ਤਰੀਕੇ ਨਾਲ ਸੇਵਾ ਕਰਨਾ ਚਾਹੁੰਦਾ, ਪੰਜਾਬ ਦੀ ਬਾਂਹ ਫੜਨਾ ਚਾਹੁੰਦਾ। ਅੱਜ ਗਦਰਪੁਰ ਦਾ ਇੱਕ ਪਿੰਡ, ਗਦਰਪੁਰ ਵਾਲਿਆਂ ਨੇ ਬਹੁਤ ਵੱਡਾ ਉਪਰਾਲਾ ਨਾਲ ਕੀਤਾ। ਉਹਨਾਂ ਨੇ ਇੱਕ ਪਿੰਡ ਗੋਦ ਲਿਆ ਉੱਥੇ, ਇਹਨਾਂ ਦੇ ਮਾਰਗਦਰਸ਼ਨ ਤੇ ਚੱਲ ਕੇ ਇੱਕ ਪਿੰਡ ਪੂਰਾ ਗੋਦ ਲੈ ਕੇ ਉਹਨਾਂ ਨੇ ਉਸ ਪਿੰਡ ਦੀ ਸੇਵਾ ਕਰਨੀ ਜਾ ਕੇ, ਪੂਰਾ ਪਿੰਡ ਉਹਨਾਂ ਨੇ ਕਿਹਾ ਅਸੀਂ ਕਣਕ ਬਿਜਾ ਕੇ ਆਵਾਂਗੇ। ਇੰਝ ਹੀ ਇਲਾਕੇ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਜਿਵੇਂ ਕੋਈ ਸੇਵਾ ਕਰਨਾ ਚਾਹੁੰਦਾ, ਹੱਥੀਂ ਕਰਨਾ ਚਾਹੁੰਦਾ, ਕੋਈ ਮਾਇਆ ਦੇ ਰੂਪ 'ਚ ਕਰਨਾ ਚਾਹੁੰਦਾ ਸੀਗਾ, ਕਿਸੇ ਨੇ ਮਾਇਆ ਦੇ ਰੂਪ 'ਚ ਜਾ ਕੇ ਉੱਥੇ ਸੇਵਾ ਕੀਤੀ ਹੈ।
ਕਿਸੇ ਨੇ ਹੱਥੀਂ ਕੀਤੀ ਹੈ। ਅਸੀਂ ਦੁਬਾਰਾ ਮੁੜ ਆਪਣੇ ਭਰਾਵਾਂ ਨੂੰ ਖੜਾ ਕਰਨ ਵਾਸਤੇ ਪੈਂਤੀ ਸੌ ਕਿੱਲਾ ਕਣਕ ਬੀਜ ਕੇ ਤੇ ਸੇਵਾ ਕਰਕੇ ਉਹਨਾਂ ਦੀ ਦੁਬਾਰਾ ਜਿਹੜੀ ਫਸਲ ਖਤਮ ਹੋ ਗਈ ਹੈ, ਅਸੀਂ ਉਹ ਫਸਲ ਤਾਂ ਨਹੀਂ ਦੇ ਸਕਦੇ, ਮਗਰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਕਣਕ ਬਿਜਵਾ ਕੇ ਉਹਨਾਂ ਦੀ ਬਾਂਹ ਫੜੀ ਜਾਵੇ।
ਬਾਂਹ ਫੜੀ ਜਾਏ। ਇਹ ਪੈਂਤੀ ਪੈਂਤੀ ਸੌ ਕਿੱਲੇ ਤੋਂ ਸੱਤ ਹਜ਼ਾਰ ਕਿੱਲਾ ਵੀ ਹੋ ਸਕਦਾ ਸੀ, ਛੇ ਹਜ਼ਾਰ ਕਿੱਲਾ ਵੀ ਹੋ ਸਕਦਾ ਸੀ, ਜੇ ਸਾਰੇ ਅਸੀਂ ਇੱਥੇ ਤਾਲਮੇਲ ਬਣਾ ਕੇ ਚੱਲਦੇ ਤਾਂ। ਹਾਂਜੀ ਰੰਧਾਵਾ ਸਾਹਿਬ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜੋ ਨਾਨਕਪੁਰੀ ਟਾਂਡਾ ਤੋਂ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਇੱਕ ਬਹੁਤ ਵੱਡੀ ਬੀ, ਖਾਦ ਔਰ ਡੀਜ਼ਲ ਦੀ ਇੱਕ ਬੜੀ ਵੱਡੀ ਇੱਕ ਮੁਹਿੰਮ ਲੈ ਕੇ ਚੱਲਿਆ। ਇਹ ਮੁਹਿੰਮ ਇੱਥੋਂ ਚੱਲੀ ਹੈ ਜਿਸ ਟਾਈਮ ਇਹ ਫਲੱਡ ਆਇਆ ਅਤੇ ਬਹੁਤ ਹੀ ਸਿਆਣੇ ਸੱਜਣਾਂ ਦੇ ਉੱਥੇ ਜਿਹੜੇ ਪੁਰਾਣੇ ਤਜਰਬੇਕਾਰ ਸਨ, ਉਹਨਾਂ ਦੀ ਇੱਕ ਪੁਕਾਰ ਸੀ ਕਿ ਭਰਾਵੋ, ਅੱਜ ਤਾਂ ਬਹੁਤ ਆ ਗਿਆ ਜੇ, ਪਰ ਤੁਸੀਂ ਆਉ ਆਉਣ ਵਾਲੇ ਸਮੇਂ 'ਚ ਭੁੱਲ ਜਾਣਾ।
ਵੀ ਜਦੋਂ ਸਾਨੂੰ ਲੋੜ ਹੋਣੀ ਉਦੋਂ ਨਹੀਂ ਆਉਣਾ ਤੁਸੀਂ।
ਉੱਧਰ ਨਹੀਂ ਆਉਣਾ। ਇਹ ਉਸ ਚੀਜ਼ ਨੂੰ ਮੱਦਿਆ ਰੱਖਦਿਆਂ ਸੀ ਬਾਬਾ ਜੀ ਨੂੰ ਵੀ ਉਦੋਂ ਬੇਨਤੀ ਬਾਬਾ ਗੁਰਜੰਟ ਸਿੰਘ ਨੇ ਕੀਤੀ ਵੀ ਆਪਾਂ ਸਮਾਨ ਬਹੁਤ ਜ਼ਿਆਦਾ ਜਾ ਰਿਹਾ। ਉਸ ਟਾਈਮ ਇੰਨਾ ਸਮਾਨ ਹੜ੍ਹ ਸੀ, ਸਮਾਨ ਦਾ ਵੀ ਹੜ੍ਹ ਸੀ, ਜੇ ਪਾਣੀ ਦਾ ਹੜ੍ਹ ਸੀ ਤੇ ਉੱਥੇ ਸਮਾਨ ਜਾਣ ਦਾ ਵੀ ਹੜ੍ਹ ਸੀ, ਕੋਈ ਕਸਰ ਨਹੀਂ ਸੀ ਹੈਗੀ। ਸੋ ਸਾਡੀ ਇਹ ਬੇਨਤੀ ਸੀ ਬਾਬਾ ਜੀ ਨੂੰ ਕਿ ਆਪਾਂ ਇਹੋ ਜਿਹਾ ਕੰਮ ਕਰੀਏ ਕਿ ਜਿਹੜੇ ਸੇ ਪੁਰਾਣੇ ਸਿੰਘ ਵਿਚਾਰੇ ਉੱਥੋਂ ਦੇ ਸਾਡੇ ਭਰਾ ਕਿਸਾਨ ਨੇ, ਜਿਹੜੀ ਇਹ ਗੱਲ ਕਹਿਣ ਡਏ ਨੇ ਵੀ ਜਦੋਂ ਟਾਈਮ ਆਉਣਾ, ਜਦੋਂ ਤੋਂ ਉਦੋਂ ਸਾਰਿਆਂ ਭੁੱਲ ਜਾਣਾ, ਤੇ ਆਪਾਂ ਉਹ ਇੱਕ ਉਪਰਾਲਾ ਕਰੀਏ। ਸੋ ਇਹ ਸੰਸਥਾ ਨੇ ਇੱਕ ਬੜਾ ਉਪਰਾਲਾ ਕੀਤਾ ਵੱਡਾ, ਨਾਲ ਜਿੰਨਾ ਕੁ ਸਹਿਯੋਗ ਹੋ ਸਕਿਆ ਅਸੀਂ ਵੀ ਨਾਲ ਕੀਤਾ ਔਰ ਸਾਰੇ ਪਿੰਡਾਂ ਤੋਂ ਬਹੁਤ ਬਹੁਤ ਵੱਡਾ ਸਹਿਯੋਗ ਆਇਆ। ਸੋ ਇਹ ਜਿਹੜਾ ਦੱਸ ਰਹੇ ਨੇ ਪੈਂਤੀ ਸੌ ਏਕੜ ਦਾ ਬਾਬਾ ਜੀ ਨੇ ਉਪਰਾਲਾ ਕੀਤਾ ਹੈ ਤੇ ਹੋ ਸਕਦਾ ਉੱਥੇ ਜਾ ਕੇ ਬਹੁਤ ਵੱਧ ਜਾਣਾ, ਐਸੀ ਗੱਲ ਨਹੀਂ। ਅਸੀਂ ਜਿਹੜੀ ਤੁਹਾਡੀ ਕੋਲੋਂ ਅਪੀਲ ਕਰ ਰਹੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਉੱਥੇ ਮਾਇਆ, ਬੀ, ਖਾਦ ਪਹੁੰਚਾਓ ਔਰ ਇਹ ਜਿੰਨਾ ਚਿਰ ਵੀ ਲਾਸਟ ਤੱਕ ਹੋ ਸਕੇ ਉੱਥੇ ਇਹ ਸੰਸਥਾ ਔਰ ਅਸੀਂ ਇਸ ਇਲਾਕੇ ਦੀ ਸੰਗਤ ਜਿਹੜੀ ਹੈ ਉਹ ਜਾ ਕੇ ਸੇਵਾ ਕਰੇ। ਕਿਸੇ ਕੋਲ ਪੰਜ ਦਿਨ ਨੇ, ਸੱਤ ਦਿਨ ਨੇ, ਪਲੀਜ਼ ਜਿਵੇਂ ਹੁਣੇ ਅਮਨ ਸਿੰਘ ਜੀ ਆਖਿਆ, ਇਹ ਜ਼ਰੂਰ ਜਾ ਕੇ ਉੱਥੇ ਵੇਖੋ ਨਾ, ਟਰੈਕਟਰ ਚੱਲਣੇ ਨੇ, ਟਰੈਕਟਰ ਆਪਣੇ ਆਪ ਨਹੀਂ ਚੱਲਣੇ, ਕੋਈ ਆਟੋਮੈਟਿਕ ਨਹੀਂ ਹੈਗੇ ਇਹ ਜੀਆਂ।
ਮਹਾਂਪੁਰਖਾਂ ਦੇ ਨਾਲ ਪੰਜਾਬ ਸੇਵਾ ਕਰਨ ਵਾਸਤੇ ਜਾ ਰਹੇ ਨੇ। ਆ ਸਾਡੇ ਵੀਰ ਨੇ, ਇਹ ਗਦਰਪੁਰ ਦੇ ਗਦਰਪੁਰ ਤੋਂ ਆਏ ਨੇ। ਇਹਨਾਂ ਇੱਕ ਪਿੰਡ ਗੋਦ ਲਿਆ ਵਾ, ਇਹ ਵੀ ਕਾਰ ਸੇਵਾ ਦੇ ਨਾਲ ਮਿਲ ਕੇ ਉੱਥੇ ਸੇਵਾ ਕਰਨਗੇ। ਆ ਸਾਰੇ ਵੀਰ ਸਾਡੇ ਆ ਸਾਹਮਣੇ। ਭਾਈ ਸਾਹਿਬ ਜੀ, ਨਾਂ ਜਾਣ ਸਕਦਾ ਆਪ ਜੀ ਦਾ? ਗਦਰਪੁਰ ਤੋਂ ਕਿਹੜੇ ਆਏ ਨੇ ਸਿੰਘ? ਕੀ ਨਾਮ ਹੈ ਆਪ ਜੀ ਦਾ?
ਜੀ ਭਗਵੰਤ ਸਿੰਘ।
ਭਗਵੰਤ ਸਿੰਘ ਠੀਕ ਹੈ ਜੀ।
ਜੀ।
ਕਿੰਨੇ ਸਿੰਘ ਚੱਲੇ ਹੋ ਆਪ?
ਜੀ ਅਸੀਂ ਹਜੇ ਤੇ ਚ- ਚਾਰ ਪੰਜ ਨੇ ਚੱਲੇ ਹਾਂ, ਬਾਕੀ ਹੋਰ ਆਉਣਗੇ ਪਿੱਛੋਂ।
ਹੋਰ ਆਉਣਗੇ ਗਦਰਪੁਰ ਤੋਂ ਇਹ ਸਿੰਘ ਚਾਰ ਪੰਜ ਜਣੇ ਚੱਲੇ ਨੇ।
ਜੀ।
ਉਸ ਤੋਂ ਬਾਅਦ ਉੱਥੇ ਜਿਵੇਂ ਜਿਵੇਂ ਸੇਵਾ ਸ਼ੁਰੂ ਹੋ ਜਾਂਦੀ ਆ, ਉਹ ਮਗਰੋਂ ਹੋਰ ਵੀ ਜਾਣਗੇ।
ਮੈਂ ਇੱਕ ਬੇਨਤੀ ਭੁੱਲ ਗਿਆ ਹੋਰ ਥੋੜ੍ਹੀ ਜਿਹੀ ਆਪ ਜੀ ਫਿਰ ਕਰਨਾ ਚਾਹੁੰਦਾ ਕਿ ਜਿਵੇਂ ਗਦਰਪੁਰ ਵਾਲਿਆਂ ਨੇ ਪਿੰਡ ਗੋਦ ਲਿਆ, ਇਸੇ ਤਰ੍ਹਾਂ ਹੀ ਮੈਂ ਹੋਰ ਵੀ ਜਿਹੜੇ ਆਪਣੇ ਨਗਰ ਨੇ ਉਹਨਾਂ ਨੂੰ ਇਹ ਬੇਨਤੀ ਕਰਨਾ, ਜਿਹੜੇ ਸਹਿੰਦੇ ਨਗਰ ਨੇ ਉਹ ਉੱਥੇ ਨਗਰ ਆਪਣਾ ਜਾ ਕੇ ਇੱਕ ਗੋਦ ਲੈ ਸਕਦੇ ਨੇ ਔਰ ਸੇਵਾ ਗੁਰੂ ਘਰ ਤੋਂ ਹੋ ਜਾਣੀ ਹੈ। ਟਰੈਕਟਰ ਇੱਥੇ ਹੈਗੇ ਨੇ, ਤੁਸੀਂ ਜਾਣ ਦੀ ਨਹੀਂ ਉੱਥੋਂ, ਜੇਕਰ ਤੁਸੀਂ ਦੋ ਆਦਮੀ ਮੌਜ 'ਚ ਘੱਲ ਦਿਓ ਜਿਹੜੇ ਉੱਥੇ ਜਾ ਕੇ ਤੇ ਇੱਕ ਖਾਦ ਬੀਜ ਦੀ, ਡੀਜ਼ਲ ਦੀ ਜ਼ਿੰਮੇਵਾਰੀ ਲੈ ਲੈਣੀ, ਜਿਹੜੀ ਚੀਜ਼ ਇੱਕ ਬੀਜ ਬੀਜ ਦੀ ਲੈ ਲੈਣ, ਇੱਕ ਖਾਦ ਖਾਦ ਦੀ ਲੈ ਲੈਣ ਜਾਂ ਡੀਜ਼ਲ ਡੀਜ਼ਲ ਦੀ ਲੈ ਲੈਣਗੇ ਤੇ ਉਹ ਸਵੀਕਾਰ ਹੈ, ਕੋਈ ਇਹਦੇ 'ਚ ਕੋਈ ਦਿੱਕਤ ਨਹੀਂ ਹੈਗੀ। ਜਿਸ ਤਰ੍ਹਾਂ ਸੇਵਾ ਕਰਨਾ ਚਾਹੀਏ ਉਸ ਤਰ੍ਹਾਂ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਹਾਂ ਹਾਂਜੀ ਦਵਿੰਦਰ ਸਿੰਘ ਜੀ, ਆਪ ਜੀ ਵੀ ਸੇਵਾ ਕਰ ਰਹੇ ਹੋ ਨਾਲ ਮਿਲ ਕੇ ਕਾਰ ਸੇਵਾ ਦੇ ਨਾਲ ਮਹਾਂਪੁਰਖਾਂ ਦੇ ਨਾਲ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿਹੜਾ ਹੈ ਸਿੱਖ ਸੰਗਠਨ ਵੱਲੋਂ, ਬਾਬਾ ਜੀ ਕਾਰ ਸੇਵਾ ਵੱਲੋਂ ਸਾਰੇ ਮਿਲ ਕੇ ਜਿਹੜਾ ਹੈ ਪੰਜਾਬ ਹੜ੍ਹ ਪੀੜਤਾਂ ਦੀ ਸੇਵਾ ਕਰਨ ਜਾ ਰਹੇ ਹਾਂ ਅਤੇ ਬਾਬਾ ਜੀ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ, ਜਿਹੜਾ ਗੱਡੀਆਂ ਬੀਜ, ਛੇ ਗੱਡੀਆਂ ਬੀਜ ਦੀਆਂ, ਟਰੈਕਟਰ ਦੀ ਗੱਡੀਆਂ ਸਭ ਭਰੀਆਂ ਖੜ੍ਹੀਆਂ ਨੇ ਅਤੇ ਅਸੀਂ ਸਾਰੇ ਚੱਲ ਕੇ ਨਾਲ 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 ਬਾਬਾ ਜੀ ਦੇ ਨਾਲ ਆਪਣੀ ਜੋ ਹੈ ਮੈਨੂਅਲ ਸੇਵਾ ਵੀ ਜਿਹੜਾ ਅਸੀਂ ਕਰਨ ਚੱਲੇ ਹਾਂ। ਕੱਲ੍ਹ ਇੱਥੋਂ, ਅੱਜ ਜਥਾ ਰਵਾਨਾ ਹੋ, ਗੱਡੀਆਂ ਰਵਾਨਾ ਹੋ ਰਹੀਆਂ ਨੇ, ਕੱਲ੍ਹ ਅਸੀਂ ਸਾਰੇ ਲੋਕ ਇੱਥੋਂ ਰਵਾਨਾ ਹੋ ਰਹੇ ਹਾਂ ਔਰ ਜਾ ਕੇ ਪੰਜਾਬ ਜਿਹੜੇ ਹੜ੍ਹ ਪੀੜਤਾਂ ਨੇ ਉਹਨਾਂ ਦੀ ਸੇਵਾ ਕਰਨੀ ਹੈ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ, ਬਾਬਾ ਜੀ ਨੇ ਪੈਂਤੀ ਸੌ ਕਿੱਲਾ ਕਿਹਾ, ਅਸੀਂ ਕਹਿੰਦੇ ਹਾਂ ਕਿ ਹੋਰ ਵੱਧ ਵਧੇਗੀ, ਅਗਰ ਸੱਤ ਹਜ਼ਾਰ ਕਿੱਲਾ, ਛੇ ਹਜ਼ਾਰ ਕਿੱਲਾ, ਸੱਤ ਹਜ਼ਾਰ ਕਿੱਲਾ ਹੋਏ, ਸਾਰੇ ਮਿਲ ਕੇ ਉਪਰਾਲਾ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਉੱਥੇ ਸੇਵਾ ਹੋ ਸਕੇ, ਸਾਡਾ ਪੰਜਾਬੀ ਕੋਈ ਵੀ ਜਿਹੜਾ ਹੈ ਪਿੱਛੇ ਨਾ ਰਹਿ ਸਕੇ। ਵਾਹਿ ਖਾਲਸਾ।
ਬਿਲਕੁਲ ਜੀ, ਵਧੇਗੀ ਜਦੋਂ ਆਪ ਜੀ ਦਾ ਸਹਿਯੋਗ ਹੋਏਗਾ। ਆਪ ਜੀ ਸਾਬਕਾ ਪ੍ਰਧਾਨ ਵੀ ਰਹੇ ਹੋ ਨਾਨਕ ਕਿੱਛਾ ਕਮੇਟੀ ਦੇ ਗੁਰਦੁਆਰਾ ਸਾਹਿਬ ਦੀ, ਅਤੇ ਉੱਥੋਂ ਕਮੇਟੀ ਵੱਲੋਂ ਕਿੰਨਾ ਕੁ ਯੋਗਦਾਨ ਪਾਇਆ ਗਿਆ?
ਦੇਖੋ ਜੀ, ਅਸੀਂ ਆਹ ਨਹੀਂ ਕਹਿੰਦੇ ਕਿ ਸਾਡੇ ਵੱਲੋਂ ਸਹਿਯੋਗ, ਆਹ ਸੰਗਤ ਦਾ ਸਹਿਯੋਗ ਹੈ। ਸਾਡੀ ਕਿੱਛਾ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀ ਸਿੱਖ ਸੰਗਤ ਨੇ ਰਲ ਕੇ ਸਾਢੇ ਤਿੰਨ ਲੱਖ ਰੁਪਇਆ ਇਕੱਠਾ ਕੀਤਾ ਹੈ। ਬਾਕੀ ਹੋਰ ਵੀ ਸੰਗਤਾਂ ਹਾਲੀ ਵੀ ਰਸੀਦਾਂ ਕਟਾ ਰਹੀਆਂ ਨੇ, ਦੇ ਰਹੇ ਨੇ ਬਾੜ੍ਹ ਪੀੜਤਾਂ ਵਾਸਤੇ। ਕੋਈ ਵੀ ਸੰਗਤ ਆਹ ਸਾ ਇਕੱਲਾ ਇਕੱਲਾ ਸਾਡਾ ਨਹੀਂ, ਆਹ ਪੂਰੀ ਸੰਗਤ ਦਾ ਰਲ ਮਿਲ ਕੇ ਉਪਰਾਲਾ ਹੈ ਔਰ ਸਿੱਖ ਹੀ ਸਿੱਖ ਦਾ ਮਤਲਬ ਸਾਥੀ ਹਮੇਸ਼ਾ ਹੀ ਹੈ। ਔਰ ਕਿਤੇ ਵੀ ਅਗਰ ਕਿਤੇ ਆਪਦਾ ਆਉਂਦੀ ਹੈ, ਆਪਣੇ ਸਿੱਖ ਹੀ ਗੁਰੂ ਦਾ ਲੰਗਰ ਲਾਉਂਦੇ ਨੇ, ਸਿੱਖ ਹੀ ਹਰ ਜਗ੍ਹਾ ਉਪਰਾਲਾ ਕਰਦੇ ਨੇ। ਤੁਸੀਂ ਬਾਹਰ ਦੀਆਂ ਕੰਟਰੀਆਂ ਜਾ ਕੇ ਦੇਖੋ, ਅਗਰ ਇੱਕ ਗੁਰਦੁਆਰਾ ਤੇ ਕਿਤੇ ਲੰਗਰ ਨਾ ਮਿਲੇ, ਜਾ ਕੇ ਗੁਰਦੁਆਰੇ ਜ਼ਰੂਰ ਲੰਗਰ ਮਿਲੇਗਾ। ਅਤੇ ਆਹੀ ਉਪਰਾਲਾ ਆਪਣੀ ਕਾਰ ਸੇਵਾ ਵੱਲੋਂ ਵੀ ਹੈ ਕਿ ਤਾਂ ਕਿ ਸਿੱਖਾਂ ਨੂੰ ਵੱਧ ਤੋਂ ਵੱਧ ਮਦਦ ਮਿਲੇ ਔਰ ਜਾ ਕੇ ਬੰਦਿਆਂ ਦੇ ਨਾਲ, ਧਨ ਦੇ ਨਾਲ ਨਾਲ ਬੰਦੇ ਵੀ ਚੱਲਣ ਨਾਲ ਨਾਲ ਜਾ ਕੇ ਸੇਵਾ ਕਰਨ, ਕਣਕ ਬਿਜਵਾਨ, ਤਾਂ ਕਿ ਕਿਸੇ ਤਰੀਕੇ ਦੀ ਕੋਈ ਵੀ ਤੋਟ ਨਾ ਆਵੇ।
ਦਿੱਕਤ ਨਾ, ਮੈਨ ਪਾਵਰ ਵੀ ਚਾਹੀਦੀ ਆ ਉੱਥੇ। ਬਾਬੇ ਨਾਨਕ ਦਾ ਵੀਹਾਂ ਰੁਪਈਆਂ ਦਾ ਲੰਗਰ ਜਿਹੜਾ ਵਾ ਰਹਿੰਦੀ ਦੁਨੀਆ ਤੱਕ ਚੱਲਦਾ ਰਹੇਗਾ। ਇਸੇ ਤਰ੍ਹਾਂ ਸਾਡੇ ਮਹਾਂਪੁਰਖ ਅੱਗੇ ਲੱਗ ਕੇ ਸੇਵਾ ਕਰਦੇ ਰਹਿਣਗੇ ਲੋੜਵੰਦਾਂ ਦੀ। ਔਰ ਜਦੋਂ ਮੈਂ ਗੱਲ ਕਰਨੀ ਚਾਹੁੰਦਾ ਵੀ ਜਦੋਂ ਹੜ੍ਹ ਆਏ ਸਨ ਉਸ ਸਮੇਂ ਤਾਂ ਬਹੁਤ ਸਾਰੇ ਲੋਕ ਉੱਥੇ ਪਹੁੰਚੇ ਹਨ। ਉੱਥੇ ਕਈਆਂ ਨੇ ਪਬਲਿਸਿਟੀ ਵਾਸਤੇ, ਕਈਆਂ ਨੇ ਆਪਣੇ ਰਾਜਨੀਤੀ ਨੂੰ ਮੁੱਖ ਰੱਖਦਿਆਂ, ਪਰ ਤੋੜ ਜਿਹੜੀ ਨਿਭਾਉਂਦੇ ਨੇ ਉਹ ਸਾਡੀਆਂ ਸੰਸਥਾਵਾਂ ਹੀ ਨਿਭਾਉਂਦੀਆਂ ਨੇ। ਕਾਰ ਸੇਵਾ ਵਾਲੇ ਮਹਾਂਪੁਰਖ ਹੀ ਉਹ ਤੋੜ ਨਿਭਾਉਣ ਡਏ ਨੇ। ਉਦੋਂ ਤਾਂ ਬਹੁਤ ਸਾਰੇ, ਕਿਸੇ ਨੇ ਗਿਆਰਾਂ ਸੌ ਟਰੈਕਟਰ ਵੀ ਦਾਨ ਕਰਤਾ ਸੀ, ਕੋਈ ਕਹਿੰਦਾ ਮੈਂ ਪੰਜ ਕਰੋੜ ਲੈ ਕੇ ਜਾਊਂਗਾ, ਕੋਈ ਕਹਿੰਦਾ ਅੱਠ ਲੈ ਕੇ ਜਾਊਂਗਾ, ਕੋਈ ਕਹਿੰਦਾ ਇੱਕ ਕਰੋੜ ਲੈ ਕੇ ਜਾਊਂਗਾ, ਪਰ ਹੁਣ ਉਹ ਨਜ਼ਰ ਨਹੀਂ ਆਉਣੀਆਂ ਕਿਤੇ ਵੀ। ਹੁਣ ਜਿਹੜਾ ਕੰਮ ਸਿਰੇ ਪਹੁੰਚਾ ਕੇ ਆਉਣਾ ਵਾ, ਲੋਕਾਂ ਦੀ ਐਕਚੁਅਲ ਦੇ ਵਿੱਚ ਮਦਦ ਕਰਨੀ ਆ, ਉਹ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਹੀ ਹੋਣੀ ਆ। ਇਸ ਕਰਕੇ ਮੈਂ ਬਾਰ-ਬਾਰ ਕਹਿੰਦਾ ਰਹਿੰਦਾ ਵਾਂ ਵੀ ਇਹਨਾਂ ਦੇ ਨਾਲ ਤਾਲਮੇਲ ਬਣਾ ਕੇ ਸਾਨੂੰ ਚੱਲਣਾ ਚਾਹੀਦਾ ਇਲਾਕੇ ਦੀਆਂ ਸੰਗਤਾਂ ਨੂੰ। ਗੁਰੂ ਸਾਹਿਬ ਨੇ ਸਾਨੂੰ ਭਾਈ ਭਾਈ ਬਣਾਇਆ ਸੀ ਨਾ, ਅਸੀਂ ਭਾਈ ਭਾਈ ਵਾਲਾ ਆਪਣਾ ਫਰਜ਼ ਵੀ ਪਛਾਣੀਏ। ਅਤੇ ਦੂਜੀ ਗੱਲ ਮੈਂ ਉਹਨਾਂ ਨੂੰ ਕਰਨੀ ਚਾਹਾਂਗਾ ਵੀ ਜਿਹੜੇ ਰੋਜ਼ ਜ਼ਹਿਰ ਉਗਲਦੇ ਰਹਿੰਦੇ ਨੇ, ਜਿਵੇਂ ਸਿਆਣੇ ਕਹਿੰਦੇ ਵੀ ਚੰਨ 'ਤੇ ਥੁੱਕਿਆ ਉਹਨਾਂ ਦੇ ਆਪਣੇ ਮੂੰਹ 'ਤੇ ਹੀ ਪੈਂਦਾ ਵਾ, ਉਹਨਾਂ ਦੇ ਮੂੰਹ 'ਤੇ ਹੀ ਥੁੱਕ ਪੈਣ ਡਿਆ ਵਾ। ਹੁਣ ਉਹਨਾਂ ਦੇ ਮੂੰਹ ਬੰਦ ਹੋ ਜਾਣੇ ਨੇ, ਮੂੰਹ ਕਾਲੇ ਹੋਏ ਨੇ ਉਹਨਾਂ ਦੇ, ਪਰ ਉਹ ਫਿਰ ਵੀ ਮੈਂ ਕਹਿੰਦਾ ਵੀ ਕਈ ਬੰਦੇ ਇਹੋ ਜਿਹੇ ਢੀਠ ਨੇ, ਉਹ ਥੁੱਕਣੋਂ ਨਹੀਂ ਹਟਦੇ, ਭਾਵੇਂ ਉਹਨਾਂ ਦਾ ਮੂੰਹ ਪੂਰਾ ਭਰ ਗਿਆ ਵਾ ਥੁੱਕ ਦੇ ਨਾਲ, ਜ਼ਹਿਰ ਦੇ ਨਾਲ, ਉਹਨਾਂ ਨੂੰ ਲਾਹਨਤਾਂ ਪੈ ਪੈ ਕੇ ਉਹਨਾਂ ਦਾ ਰੰਗ ਤੋਂ ਬੇਰੰਗ ਹੋ ਗਏ ਨੇ, ਪਰ ਉਹ ਸੰਤਾਂ ਮਹਾਂਪੁਰਖਾਂ ਨੂੰ ਭੰਡਣੋਂ ਅਜੇ ਵੀ ਨਹੀਂ ਹਟਦੇ। ਅਤੇ ਇਹੋ ਜਿਹਿਆਂ ਨੂੰ ਮੈਂ ਨਸੀਹਤ ਦਾਂਗਾ ਵੀ ਵਾਹਿਗੁਰੂ ਕੋਲ ਡਰ ਕੇ ਰਹਿਣਾ ਚਾਹੀਦਾ ਵਾ। ਧੰਨਵਾਦ।